ਕਿਸਮਤ ਆਪਣੀ ਆਪ ਹੀ ਲਿਖਣੀ ਪੈਂਦੀ ਹੈ, ਇਹ ਕੋਈ ਚਿੱਠੀ ਨਹੀਂ ਜੋ ਗੈਰਾਂ ਕੋਲੋਂ ਲਿਖਾ ਲਓਗੇ। ਸੋ ਜਿਵੇਂ ਸਾਡੀ ਕੋਸ਼ਿਸ਼ ਹੁੰਦੀ ਹੈ, ਹਰ ਵਾਰ ਆਪਾਂ ਉਹਨਾਂ ਬੰਦਿਆਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੇ ਜ਼ੀਰੋ ਤੋਂ ਉੱਠ ਕੇ ਜ਼ਿੰਦਗੀ 'ਚ ਸੰਘਰਸ਼ ਕੀਤਾ ਤੇ ਕਿਸੇ ਮੁਕਾਮ ਤੇ ਪਹੁੰਚੇ। ਉਹਨਾਂ ਨੇ ਹਾਰਿਆ ਨਹੀਂ, ਕਿਸਮਤ ਨੂੰ ਕੋਸਿਆ ਨਹੀਂ, ਇਹ ਨਹੀਂ ਕਿਹਾ ਵੀ ਅਸੀਂ ਕਿੰਨਾ ਘਰਾਂ 'ਚ ਪੈਦਾ ਹੋ ਗਏ, ਜੇ ਫਲਾਨੀ ਥਾਂ ਪੈਦਾ ਹੋਏ ਹੁੰਦੇ ਤਾਂ ਹੁਣ ਨੂੰ ਆਹ ਕਰ ਦਿੰਦੇ, ਹੁਣ ਨੂੰ ਆਹ ਕਰ ਦਿੰਦੇ। ਇਹ ਸੋਚਣ ਦੀ, ਇਹ ਕਹਿਣ ਦੀ ਬਜਾਏ ਉਹਨਾਂ ਨੇ ਇਹ ਸਾਬਤ ਕੀਤਾ ਵੀ ਤੁਸੀਂ ਉਸ ਗੱਲ ਨਹੀਂ ਹੁੰਦੀ ਜਿਵੇਂ ਕਹਿੰਦੇ ਨੇ ਵੀ ਗਰੀਬ ਜੰਮਣਾ ਪਾਪ ਨਹੀਂ, ਗਰੀਬ ਮਰਨਾ ਪਾਪ ਆ। ਸੋ ਉਹਨਾਂ ਲੋਕਾਂ ਨੇ ਇਹ ਚੀਜ਼ ਨੂੰ ਸਾਬਤ ਕੀਤਾ ਵੀ ਜੇ ਰੱਬ ਨੇ ਸਾਨੂੰ ਉਹਨਾਂ ਘਰਾਂ 'ਚ ਪੈਦਾ ਕੀਤਾ ਤਾਂ ਅਸੀਂ ਆਪਦੀ ਮਿਹਨਤ ਨਾਲ ਕੁਝ ਵੀ ਕਰ ਸਕਦੇ ਹਾਂ। ਕੋਈ ਵੀ ਬੰਦਾ ਆਪਦੀ ਜ਼ਿੰਦਗੀ 'ਚ ਮਿਹਨਤ ਕਰਕੇ ਕਿਸੇ ਮੁਕਾਮ ਤੇ ਪਹੁੰਚ ਸਕਦਾ। ਅੱਜ ਮੇਰੇ ਨਾਲ ਹੈ ਮੇਰਾ ਵੱਡਾ ਵੀਰ ਹਰਜੀਤ, ਮੇਰੇ ਨਾਲ ਦਾ ਪਿੰਡ ਹੈ ਖੇੜੀ ਖੁਰਦ। ਇਹਨਾਂ ਦੀ ਜ਼ਿੰਦਗੀ ਵੀ ਸੰਘਰਸ਼ ਭਰੀ ਰਹੀ ਹੈ, ਸੰਘਰਸ਼ ਵੀ ਕੀਤਾ ਔਰ ਕਾਮਯਾਬ ਵੀ ਹੋਏ। ਆਪਾਂ ਅੱਜ ਵੀਰ ਨਾਲ ਗੱਲਬਾਤ ਕਰਾਂਗੇ। ਵੀਰੇ, ਕੀ ਹਾਲ ਚਾਲ ਹੈ ਤੁਹਾਡਾ?
ਬਹੁਤ ਵਧੀਆ ਸੋਨੀ ਵੀਰ, ਬਹੁਤ ਵਧੀਆ।
ਕਿਵੇਂ ਹੋ, ਠੀਕ ਠਾਕ ਹੋ?
ਬਹੁਤ ਕਿਰਪਾ ਵਾਹਿਗੁਰੂ ਦੀ।
ਸਾਡੀ ਕੋਸ਼ਿਸ਼ ਹੁੰਦੀ ਹਰਜੀਤ ਵੀਰੇ ਵੀ ਆਪਾਂ ਉਹਨਾਂ ਬੰਦਿਆਂ ਨੂੰ ਲੋਕਾਂ ਦੇ ਰੂਬਰੂ ਕਰੀਏ ਜਿਨ੍ਹਾਂ ਨੇ ਜ਼ਿੰਦਗੀ 'ਚ ਜ਼ੀਰੋ ਤੋਂ ਉੱਠ ਕੇ ਆਪਣੇ ਆਪ ਨੂੰ ਸਾਬਤ ਕੀਤਾ, ਮਿਹਨਤ ਦੇ ਬਲਬੂਤੇ ਜ਼ਿੰਦਗੀ 'ਚ ਕਾਮਯਾਬ ਹੋਏ, ਹਨਾ, ਤਾਂ ਕਿ ਸਾਨੂੰ ਦੇਖ ਕੇ ਚਾਰ ਲੋਕਾਂ ਨੂੰ ਇਹ ਲਗਨ ਲੱਗੇ ਵੀ ਯਾਰ ਜੇ ਇਹ ਲੋਕ ਮਿਹਨਤ ਕਰਕੇ ਅੱਗੇ ਵੱਧ ਸਕਦੇ ਨੇ ਤਾਂ ਅਸੀਂ ਵੀ ਅੱਗੇ ਵੱਧ ਸਕਦੇ ਹਾਂ, ਹਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੁਸੀਂ ਸ਼ੁਰੂ ਤੋਂ ਮੈਂ ਜਾਣਦਾ ਕਿ ਆਪਣੇ ਗੁਆਂਢੀ ਪਿੰਡ ਨੇ, ਹਨਾ, ਤੁਹਾਨੂੰ ਮੈਂ ਸੰਘਰਸ਼ ਕਰਦੇ ਨੂੰ ਦੇਖਿਆ ਹੋਇਆ ਤੇ ਲੱਕੜ ਦਾ ਕੰਮ ਤੁਸੀਂ ਸ਼ੁਰੂ ਕੀਤਾ, ਹਨਾ, ਨਾਲ ਨਾਲ ਪੜ੍ਹਾਈ ਕੀਤੀ।
ਹਾਂਜੀ ਹਾਂਜੀ
ਅੱਜ ਤੁਸੀਂ ਫੂਡ ਸਪਲਾਈ ਮਹਿਕਮੇ ਦੇ ਵਿੱਚ ਬਤੌਰ ਇੰਸਪੈਕਟਰ ਦੇ ਤੌਰ ਤੇ ਕੰਮ ਕਰ ਰਹੇ ਹੋ।
ਹਾਂਜੀ।
ਤੁਹਾਡਾ ਇਹ ਸਫ਼ਰ ਕਿੱਦਾਂ ਰਿਹਾ, ਦਰਸ਼ਕਾਂ ਨਾਲ ਸਾਂਝਾ ਕਰੋਗੇ ਤਾਂ ਲੋਕਾਂ ਨੂੰ ਇਹ ਚੀਜ਼, ਮੈਨੂੰ ਲੱਗਦਾ ਹੁੰਦਾ ਵੀ ਲੋਕਾਂ ਨੂੰ ਇਹ ਚੀਜ਼ ਪਤਾ ਲੱਗਣੀ ਚਾਹੀਦੀ ਆ ਵੀ ਕਿੰਨਾ ਸੌਖਾ ਹੁੰਦਾ ਕਾਮਯਾਬ ਹੋਣਾ। ਕਈ ਲੋਕ ਸ਼ਾਇਦ ਮੈਨੂੰ ਲੱਗਦਾ ਵੀ ਇਹਨੂੰ ਬਹੁਤ ਵੱਡਾ ਹਊਆ ਮੰਨ ਲੈਂਦੇ ਨੇ।
ਹਾਂ ਬਿਲਕੁਲ, ਜਿਹੜਾ ਸੰਘਰਸ਼ ਹੈ ਨਾ ਉਹ ਤੁਹਾਨੂੰ ਬਹੁਤ ਕੁਝ ਸਿਖਾਉਂਦਾ। ਅਤੇ ਜੇ ਆਪਾਂ ਬੰਦਾ ਹੱਥ 'ਤੇ ਹੱਥ ਧਰ ਕੇ ਬੈਠਾ ਰਹੇ ਜਾਂ ਕੋਸੀ ਜਾਵੇ ਵੀ ਮੇਰੇ ਕੋਲੇ ਆਹ ਨਹੀਂ, ਮੇਰੇ ਕੋਲੇ ਵਾਹ ਨਹੀਂ, ਉਹ ਦੂਸਰਾ ਬੰਦਾ ਇਸ ਤਰ੍ਹਾਂ, ਉਹਦੇ 'ਚੋਂ ਕੁਛ ਕੱਢਣਾ ਪਾਉਣ ਨੂੰ ਨਹੀਂ ਹੁੰਦਾ, ਸਿਰਫ ਝੋਰੇ ਹੀ ਹੁੰਦੇ ਆ। ਸੋ ਪਰਮਾਤਮਾ ਦੀ ਮਿਹਰ, ਮਾਤਾ ਪਿਤਾ ਦਾ ਆਸ਼ੀਰਵਾਦ, ਤੰਗੀਆਂ ਤੁਰਸੀਆਂ, ਕਿਉਂਕਿ ਸਾਡੇ ਆਮ ਅਸੀਂ ਘਰਾਂ 'ਚੋਂ ਉੱਠੇ ਹਾਂ, ਆਪਣਾ ਬੈਕਗਰਾਉਂਡ ਲਗਭਗ ਇੱਕੋ ਜਿਹਾ ਹੀ ਹੈ।
ਬਿਲਕੁਲ ਬਾਈ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਆਪਣੇ ਕੋਲ ਕੋਈ ਜਾਇਦਾਦਾਂ ਜਾਂ ਕੋਈ ਬਹੁਤੇ ਵੱਡੇ ਕਾਰੋਬਾਰ ਤਾਂ ਹੈ ਨਹੀਂ ਸੀ, ਪਰ ਇੱਕ ਰਾਹ ਸੀਗਾ ਵੀ ਆਪਾਂ ਅੱਗੇ ਤੁਰਨਾ।
ਹਾਂ ਕਰ
ਅਤੇ ਇਸ ਤਰ੍ਹਾਂ ਹੋਇਆ ਵੀ ਸਾਡਾ ਪੁਰਾਣਾ ਜੋ ਕਾਰੋਬਾਰ ਹੈ, ਕੰਮ ਧੰਦਾ, ਕਿਉਂਕਿ ਮੈਂ ਰਾਮਗੜ੍ਹੀਆ ਤਰਖਾਨ ਪਰਿਵਾਰ ਨਾਲ ਸੰਬੰਧ ਰੱਖਦਾ। ਕੰਮਕਾਰ ਵਾਲੇ ਪਰਿਵਾਰਾਂ ਤਾਂ ਸਾਡੇ ਪਰਿਵਾਰਾਂ ਦੇ ਵਿੱਚ ਜਿਸ ਤਰ੍ਹਾਂ ਕਹਿੰਦੇ ਵੀ ਇਹ ਜਨਮ ਤੋਂ ਹੀ ਸਾਡੇ ਖੂਨ 'ਚ ਹੀ ਕਹਿੰਦੇ ਕਾਰੀਗਰੀ ਹੈ, ਇਸੇ ਤਰ੍ਹਾਂ ਹੀ ਹੁੰਦਾ। ਬਾਕੀ ਜਿਹੋ ਜਿਹਾ ਘਰ ਦਾ ਮਾਹੌਲ ਹੁੰਦਾ, ਘਰ ਦੀਆਂ ਲੋੜਾਂ ਜਾਂ ਜਿੰਨੇ ਕੁ ਵਿੱਤੀ ਸਾਧਨ, ਜਿਹੋ ਜਿਹਾ ਮਾਹੌਲ ਆ, ਉਹ ਤੁਹਾਨੂੰ ਉਸ ਅਨੁਸਾਰ ਢਾਲ ਲੈਂਦਾ।
ਹੂੰ ਹੂੰ ਬਿਲਕੁਲ।
ਸੋ ਮੈਨੂੰ ਵੀ ਸ਼ੁਰੂ ਤੋਂ ਹੀ ਜਦੋਂ 14-15 ਸਾਲ ਦੇ ਵਿੱਚ ਜਦੋਂ ਆਪਾਂ ਕਹਿੰਦੇ ਹਾਂ ਸਿਆਣੇ ਜਿਹੇ ਹੁੰਦੇ ਹਾਂ, ਹਾਂਜੀ, ਅਤੇ ਮੈਂ ਵੀ ਪਿਤਾ ਜੀ ਦੇ ਨਾਲ ਆਪਣੇ ਇਸ ਕੰਮ ਦੇ ਵਿੱਚ, ਲੱਕੜੀ ਦੇ ਕੰਮ ਦੇ ਵਿੱਚ ਹੱਥ ਵਟਾਉਣਾ ਸ਼ੁਰੂ ਕੀਤਾ।
ਬਸ ਸਮਝ ਆ ਜਾਂਦੀ ਆਪਾਂ ਨੂੰ ਵੀ ਆਪਣੀ ਲਾਈਫ ਨਾਲ ਆਪਾਂ ਕਰਨਾ ਕੀ ਹੈ, ਹਨਾ
ਸ਼ੇਰਪੁਰ ਸਾਡਾ ਲਗਭਗ 1978-79 ਤੋਂ ਕਾਰਖਾਨਾ ਸਾਂਝੇ ਪਰਿਵਾਰ ਦੇ ਵਿੱਚ, ਮੈਂ ਉੱਥੇ ਜਾਂਦਾ ਅਤੇ ਕੰਮ ਕਰਦੇ ਜਾਂ ਕਿਸੇ ਦੇ ਘਰ ਬਾਹਰ ਕੋਠੀਆਂ 'ਚ ਮੇਰੇ ਪਾਪਾ ਜੀ ਹੁਣੀ ਜਾਂ ਮੇਰੇ ਤਾਏ ਚਾਚਿਆਂ ਦੇ ਜਿਹੜੇ ਪੁੱਤਰ ਮੇਰੇ ਭਰਾ ਕੰਮ ਕਰਦੇ, ਮੈਂ ਨਾਲ ਜਾਂਦਾ।
ਜੀ। ਹੂੰ
ਸੋ ਉੱਥੋਂ ਲਗਨ ਲੱਗੀ, ਪੜ੍ਹਦੇ ਸੀ ਉਹਨਾਂ ਟਾਈਮਾਂ ਦੇ ਵਿੱਚ, ਪੜ੍ਹਨ 'ਚ ਵਧੀਆ ਸੀ। ਸਰਕਾਰੀ ਸਕੂਲ ਆਪਣੇ ਨੇੜੇ ਸ਼ੇਰਪੁਰ ਤੋਂ ਮੈਂ ਪੜ੍ਹਿਆ ਪਹਿਲਾਂ, ਜਦੋਂ ਮਿਡਲ ਤੱਕ ਸਰਕਾਰੀ ਮਿਡਲ ਸਕੂਲ ਇੰਨਾ ਬਾਜਵਾ, ਉਸ ਤੋਂ ਬਾਅਦ ਪਲੱਸ 2 ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸ਼ੇਰਪੁਰ। ਸੋ ਉੱਥੇ ਇਹ ਆਪਦੇ ਆਪ ਨੂੰ ਹੁੰਦਾ ਵੀ ਵਿਹਲੇ ਨਹੀਂ ਰਹਿਣਾ, ਕੋਈ ਛੁੱਟੀ ਹੋਣੀ ਜਾਂ ਆਪਣਾ ਜੂਨ ਦੀਆਂ ਛੁੱਟੀਆਂ ਹੋਣੀਆਂ ਤਾਂ ਕੰਮ 'ਤੇ ਕਰਨਾ। ਇਹ ਵੀ ਸੀ ਵੀ ਆਪਾਂ ਘਰ ਦੇ ਜਿਹੜਾ ਹਾਲਤਾਂ ਨੂੰ ਬਦਲੀਏ।
ਬਿਲਕੁਲ।
ਪਿਤਾ ਜੀ ਉਹਨਾਂ ਨੇ ਬਹੁਤ ਮਿਹਨਤ ਕਰੀ ਆਪਦੇ ਸਮੇਂ ਅਨੁਸਾਰ ਜਿਵੇਂ ਹੁੰਦੀ ਆ, ਪਰ ਉਹ ਆਪਾਂ ਨੂੰ ਪਤਾ ਹੀ ਹੁੰਦਾ ਵੀ ਇੱਕ ਜੋ ਦਿਹਾੜੀਦਾਰ ਬੰਦਾ ਜਾਂ ਇੱਕ ਕੰਮ ਆ, ਉਹ ਆਪਦਾ ਉਜਰ ਤਾਂ ਸਾਰਾ ਲਾਉਂਦਾ, ਚਾਹੇ ਉਹ ਬੰਦਾ ਸਕਿਲਡ ਆ ਚਾਹੇ ਅਨਸਕਿਲਡ ਆ, ਪਰ ਫਿਰ ਵੀ ਔਲਾਦ ਨੂੰ ਹੁੰਦੀ ਆ ਵੀ ਮੈਂ ਆਪਣੇ ਮਾਂ ਬਾਪ ਲਈ ਚੰਗਾ ਚੰਗਾ ਕਰਾਂ।
ਹੂੰ ਕੁਝ ਕਰ ਸਕਾਂ,
ਸੋ ਇਸੇ ਤਰ੍ਹਾਂ ਮੈਂ ਲਗਭਗ 14-15 ਸਾਲ ਦੀ ਉਮਰ ਦੇ ਵਿੱਚ ਕੰਮ ਆਪਦਾ ਕਰਨ ਲੱਗ ਗਿਆ ਅਤੇ ਕੰਮ ਮੇਰੇ ਇੱਕ ਜਿਵੇਂ ਕਹਿ ਦਿੰਦੇ ਵੀ ਸਪੈਸ਼ਲਾਈਜੇਸ਼ਨ ਵੀ ਸਾਡੇ ਖਰਾਦ ਲੱਗਿਆ ਲੱਕੜੀ ਦੇ, ਜਿਵੇਂ ਪਾਵੇ ਖਰਾਦ ਨੇ ਬੈੱਡਾਂ ਦੇ, ਮੰਜਿਆਂ ਦੇ ਜਾਂ ਹੋਰ ਇਸ ਤਰ੍ਹਾਂ ਦਾ, ਅਤੇ ਉਹਦੇ 'ਚ ਮੈਂ ਛੋਟਾ ਹੀ ਸਿੱਖ ਗਿਆ, ਛੋਟਾ ਹੁੰਦਾ।
ਮਤਲਬ ਐਕਸਪਰਟ ਹੋ ਗਏ ਛੋਟੇ ਹੁੰਦੇ ਹੀ।
ਹਾਂਜੀ ਹਾਂਜੀ ਹਾਂ, ਅਤੇ ਮੈਂ
ਕਿਉਂਕਿ ਇੱਕ ਇਹ ਵੀ ਹੁੰਦਾ ਨਾ, ਜਦੋਂ ਕੋਈ, ਮੈਂ ਦੇਖਿਆ ਜਦੋਂ ਛੋਟੀ ਉਮਰ 'ਚ ਕੋਈ ਜਵਾਕ ਕੰਮ ਕਰਨ ਲੱਗ ਜੇ, ਉਹਨੂੰ ਪਿਆਰ ਵੀ ਬਹੁਤ ਮਿਲਦਾ, ਉਹਨੂੰ ਮੁਹੱਬਤ ਵੀ ਮਿਲਦੀ ਹੈ ਬਹੁਤ ਜ਼ਿਆਦਾ, ਹੈ ਨਾ, ਕਿ ਮੈਂ ਵੀ ਬਹੁਤ ਛੋਟੀ ਉਮਰ 'ਚ ਕੰਮ ਸਿੱਖ ਗਿਆ ਸੀ, ਤਾਂ ਲੋਕਾਂ ਨੂੰ ਲੱਗਦਾ ਜਵਾਕ ਜਿਹਾ ਕੰਮ ਕਰੀ ਜਾਂਦਾ ਇਹ ਯਾਰ, ਹਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂ ਬਿਲਕੁਲ। ਹਾਂ ਹਾਂਜੀ ਹਾਂ ਬਿਲਕੁਲ।
ਤੇ ਲੱਗਦਾ ਸਾਡੇ ਵਾਲੇ ਕਈ ਵਾਰੀ ਐਂ ਵੀ ਹੁੰਦਾ ਵੀ ਯਾਰ ਸਾਡੇ ਵਾਲੇ ਸਾਲੇ ਬੁੱਢੜੇ ਜਿਹੇ ਫਿਰਦੇ ਰਹਿੰਦੇ ਨੇ ਯਾਰ, ਹਨਾ, ਕਈ ਵਾਰੀ ਐਂ ਵੀ ਹੁੰਦਾ ਅਕਸਰ, ਹਨਾ।
ਹਾਂ ਬਿਲਕੁਲ ਬਿਲਕੁਲ।
ਤੇ ਤੁਸੀਂ ਜਦੋਂ ਕੰਮ ਕਰਨ ਜਾਂਦੇ ਹੋਗੇ ਲੋਕਾਂ ਦੇ ਘਰਾਂ 'ਚ, ਫਿਰ ਇਹ ਵੀ ਅਕਸਰ ਦੇਖਣ ਨੂੰ ਮਿਲਦਾ ਹੋਊਗਾ, ਹਨਾ, ਤੇ ਕਿਉਂਕਿ ਲੋਕ ਐਗਜ਼ਾਮਪਲਾਂ ਦੇਣ ਲੱਗ ਜਾਂਦੇ ਨੇ ਫਿਰ।
ਹਾਂ ਬਿਲਕੁਲ। ਹਾਂ ਬਿਲਕੁਲ। ਇੱਕ ਸ਼ੇਰਪੁਰ ਸ਼ਹਿਰ ਸੋਨੀ ਬਾਈ ਆਪਾਂ ਕਿਉਂਕਿ ਦੋਨੇ ਉੱਥੋਂ ਜੁੜੇ ਹਾਂ ਇੱਕ ਤਰ੍ਹਾਂ ਨਾਲ, ਆਪਾਂ ਰਹਿੰਦੇ ਚਾਹੇ ਪਿੰਡਾਂ 'ਚ ਆਪਣੇ, ਕਿਉਂਕਿ ਸ਼ੇਰਪੁਰ ਨਾਲ ਸੰਬੰਧ ਅਤੇ ਸਾਡੇ ਉੱਥੇ ਜਿੰਨੇ ਅਗਰਵਾਲ ਫੈਮਿਲੀ ਜਿਹਨੂੰ ਆਪਾਂ ਲਾਲੇ ਬਾਊ ਕਹਿ ਦਿੰਦੇ ਹਾਂ, ਬਾਣੀਏ ਕਹਿ ਦਿੰਦੇ ਹਾਂ, ਉਹ ਸਾਡੇ ਫਾਦਰ ਸਾਹਿਬ ਉਹਨਾਂ ਨਾਲ ਇਸ ਤਰ੍ਹਾਂ ਵਰਤਦੇ ਸੀ ਜਿਵੇਂ ਭਾਈ ਹੋਣ।
ਹਾਂ ਹਾਂ, ਓਕੇ,
ਅਤੇ ਉੱਥੇ ਦੇ ਜਿਵੇਂ ਮੈਂ ਪਰਿਵਾਰਾਂ ਦੇ ਨਾਂ ਲੈਣ ਵੀ ਲੱਗ ਜਾਣਾ ਤਾਂ ਕਿੰਨੇ ਪਰਿਵਾਰ ਨੇ ਉਹ। ਜਦੋਂ ਮੈਂ ਜਾਂਦਾ ਛੋਟਾ ਹੁੰਦਾ ਪਾਪਾ ਜੀ ਉਹਨਾਂ ਦੇ ਨਾਲ ਜਾ ਵੜਦਾ ਕਦੇ, ਤਾਂ ਉਹ ਉਹਨਾਂ ਆਂਟੀਆਂ ਹੁੰਦੀਆਂ ਸੀ, ਮੇਰਾ ਬਹੁਤ ਪਿਆਰ ਕਰਦੇ ਵੀ ਮਿਸਤਰੀ ਜੀ ਦਾ ਬੇਟਾ ਹੈ, ਇਸ ਤਰ੍ਹਾਂ ਕਰਕੇ ਫਿਰ ਉਹਨਾਂ ਦੇ ਬੱਚਿਆਂ ਦੇ ਨਾਲ ਸੰਬੰਧ ਬਣ ਕੇ ਮੈਂ ਈਵਨ ਕਿ ਮੈਂ ਕਿਤਾਬਾਂ ਲੈ ਲੈ ਪੜ੍ਹਿਆ।
ਹੂੰ, ਹਾਂ,
ਸੇਠ ਬੱਗੂ ਰਾਮ ਜੀ ਨੇ, ਉਹਨਾਂ ਦੇ ਪੁੱਤਰ ਸੋਨੀ ਅਤੇ ਸੈਲੀ ਨੇ, ਮੈਂ ਉਹਨਾਂ ਦੀਆਂ ਕਿਤਾਬਾਂ ਲੈ ਲੈ ਪੜ੍ਹਿਆ। ਅਤੇ ਪਾਪਾ ਜੀ ਕੰਮ ਕਰਦੇ ਹੁੰਦੇ ਸੀ ਅਤੇ ਜਦੋਂ ਉਹਨਾਂ ਦੇ ਹੋਣਾ ਵੀ 8ਵੀਂ 9ਵੀਂ 10ਵੀਂ, ਤਾਂ ਉਹ ਉੱਥੋਂ ਕਿਤਾਬਾਂ ਉਹ ਪੁਰਾਣੀਆਂ ਲੈ ਆਉਂਦੇ ਅਤੇ ਮੈਂ ਪੜ੍ਹਦਾ।
ਹੂੰ। ਉਹੀ ਗੱਲ ਹਰਜੀਤ ਬਾਈ, ਸਾਂਝ ਕਿੰਨੀ ਸੀ ਯਾਰ, ਹਨਾ, ਕਿੰਨੀ ਮੁਹੱਬਤ ਸੀ ਯਾਰ, ਹਨਾ।
ਹਾਂ ਬਿਲਕੁਲ ਬਹੁਤ। ਹਾਂ ਬਿਲਕੁਲ ਜੀ।
ਜੇ ਆਪਾਂ ਉਹ ਟਾਈਮ ਦੀ ਗੱਲ ਕਰੀਏ ਤਾਂ ਹੁਣ ਤੁਸੀਂ ਕਿਤਾਬਾਂ ਦੀ ਗੱਲ ਕਰਦੇ ਹੋ, ਕਿਤਾਬਾਂ ਲੈ ਲੈ ਕੇ ਪੜ੍ਹਨਾ, ਕਿਉਂਕਿ ਇਹ ਵੀ ਇਹ ਨਾਲ ਵੀ ਲਗਨ ਹੁੰਦੀ ਹੈ ਇੱਕ, ਹਨਾ, ਕਿਉਂਕਿ ਤੁਹਾਨੂੰ ਸ਼ੌਂਕ ਸੀ ਵੀ ਯਾਰ ਮੈਂ ਕਿਸੇ ਲੈਵਲ ਤੇ ਜਾਣਾ ਤਾਂ ਕਿ ਮੈਨੂੰ ਇਹ ਚੀਜ਼ ਤੋਂ ਲੰਘਣਾ ਪਊਗਾ।
ਹਾਂਜੀ ਹਾਂਜੀ। ਹਾਂ ਬਿਲਕੁਲ ਹਾਂਜੀ ਹਾਂ ਬਿਲਕੁਲ ਬਿਲਕੁਲ
ਕਈ ਲੋਕ ਨਾ ਹੱਥ ਖੜਾ ਕਰ ਜਾਂਦੇ ਨੇ ਵੀ ਯਾਰ ਉਹ ਫਿਰ ਬਾਅਦ ਚ ਉਲਾਂਭੇ ਜਿਹੇ ਦੇਈ ਜਾਣਗੇ ਵੀ ਯਾਰ ਮੈਨੂੰ ਆਹ ਨਹੀਂ ਮਿਲਿਆ, ਜੇ ਮੇਰੇ ਕੋਲੇ ਉਹ ਚੀਜ਼ ਹੁੰਦੀ ਤਾਂ ਸ਼ਾਇਦ ਮੈਂ ਆਹ ਕਰ ਦਿੰਦਾ, ਹਨਾ।
ਬਿਲਕੁਲ। ਹਾਂਜੀ ਹਾਂ। ਹਾਂ ਕੋਸੀ ਜਾਣਾ ਬੈਠੇ, ਹਾਂ ਹਾਂ ਜੀ
ਉਹ ਕੋਸੀ ਜਾਣਾ, ਮੈਨੂੰ ਲੱਗਦਾ ਵੀ ਕੋਸਣ ਦੇ ਨਾਲੋਂ ਜ਼ਿਆਦਾ ਜੇ ਬੰਦਾ ਹਿੰਮਤ ਮਾਰ ਲੇ ਤਾਂ ਕੋਈ ਇਹੋ ਜਿਹਾ ਮੁਕਾਮ ਹੈ ਜੋ ਹਾਸਲ ਨਾ ਕੀਤਾ ਜਾ ਸਕੇ,
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ।
ਹਨਾ। ਤੇ ਤੁਸੀਂ ਫਿਰ ਹੁਣ ਜਿਵੇਂ ਮੰਜੇ ਮੁੰਜੇ ਵੀ ਮੈਂ ਹਨਾ ਵੀ ਜਾਂਦੇ ਸੀ ਬਣਾਉਣ ਘਰਾਂ ਦੇ ਵਿੱਚ, ਮੰਜੇ ਠੀਕ ਕਰਨੇ ਜਾਂ ਉਹ ਕਰਨੇ ਸਾਰੇ, ਹਨਾ।
ਹਾਂਜੀ ਮਿਹਨਤ ਜ਼ਰੂਰ। ਹਾਂਜੀ ਹਾਂ ਹਾਂਜੀ ਹਾਂ
ਤੇ ਉਹ ਦੇਖੋ ਵੀ ਜਦੋਂ ਤੁਸੀਂ ਇੱਕ ਮੈਂ ਸੌਰੀ ਬਾਈ ਦਾ ਦੱਸਣਾ ਭੁੱਲ ਗਿਆ ਵੀ ਬਾਈ ਲਿਖਦੇ ਬਹੁਤ ਸੋਹਣਾ ਨੇ। ਮੈਂ ਬਾਈ ਦੀ ਹਰ ਲਿਖਤ ਪੜ੍ਹਦਾ, ਇਹ ਲਿਖ ਕੇ Facebook 'ਤੇ ਹੀ ਪਾਉਂਦੇ ਨੇ, ਤੇ ਬਾਈ ਦੀ ਕਿਤਾਬ ਵੀ ਆ ਚੁੱਕੀ ਹੈ ਇੱਕ ਕਵਿਤਾਵਾਂ ਦੀ, ਆਖਰੀ ਸੱਚ।
ਹਾਂਜੀ।
ਤੇ ਬਾਈ ਦੇ ਲਿਖਤਾਂ ਦੇ ਵਿੱਚ ਨਾ ਪ੍ਰੋਪਰ ਪੇਂਡੂ ਝਲਕਦਾ ਪੇਂਡੂਪਣਾ ਪ੍ਰੋਪਰ, ਕਿਉਂਕਿ ਅਸੀਂ ਦੋਨੀ ਮਾਲਵੇ ਵਾਲੇ ਭਰਾ ਹਨਾ, ਤੇ ਉਹ ਚੀਜ਼ਾਂ ਜਿਹੜੇ ਬਿੰਬ ਬਾਈ ਵਰਤਦਾ ਲਿਖਤ ਦੇ ਵਿੱਚ, ਜਿਵੇਂ ਥੋੜ੍ਹੇ ਦਿਨ ਪਹਿਲਾਂ ਮੈਂ ਤੁਹਾਡੀ ਉਹ ਗੱਲ ਪੜ੍ਹਦਾ ਸੀਗਾ ਦਾਤੀਆਂ ਨੂੰ ਦੰਦੇ ਕਢਾਉਣ ਵਾਲੀ, ਹੈਨਾ, ਤਾਂ ਉਹ ਜਿਹੜੀ ਤੁਸੀਂ ਲਿਖੀ ਸੀ ਉਹ ਬੜਾ ਸੱਚ ਹੈ, ਕਿਉਂਕਿ ਮੈਂ ਦੇਖਿਆ ਹੋਇਆ ਨਾ ਖੁਦ, ਤੇ ਤੁਸੀਂ ਉਹ ਗੱਲ ਦਰਸ਼ਕਾਂ ਨਾਲ ਵੀ ਸਾਂਝੀ ਕਰੋ।
ਹਾਂਜੀ ਹਾਂ, ਬਿਲਕੁਲ। ਹਾਂਜੀ। ਬਿਲਕੁਲ। ਹਾਂਜੀ। ਹਾਂਜੀ। ਹਾਂ, ਉਹ ਇਸ ਤਰ੍ਹਾਂ ਸੀ ਵੀ ਜਦੋਂ ਨਿੱਕੇ ਨਿੱਕੇ ਸਾਡੇ ਕਾਰਖਾਨੇ ਘਰੇ ਸੀ, ਜਿਹਨੂੰ ਕਹਿੰਦੇ ਵੀ ਆਪਣੇ ਕਿਸਾਨ ਸਾਂਭੇ ਹੁੰਦੇ ਸੀ, ਸੇਪੀ 'ਤੇ ਕੰਮ ਕਰਦੇ ਹੁੰਦੇ ਸੀ ਸਾਡੇ ਤਾਇਆ ਜੀ ਹੁਣੀ, ਤਾਂ ਅਸੀਂ ਦੇਖਦੇ ਵੀ ਉਦੋਂ ਸਾਰੀ ਵਾਢੀ ਹੱਥੀਂ ਹੁੰਦੀ ਹੁੰਦੀ ਸੀ ਕਣਕ ਦੀ, ਅਤੇ ਦਾਤੀਆਂ ਦੇ ਵੱਡੇ ਵੱਡੇ ਉਹ ਪਲੰਦੇ ਬੰਨ੍ਹ ਕੇ ਇੱਕ ਤਰ੍ਹਾਂ ਦੇ ਸਾਡੇ ਉੱਥੇ ਆਉਂਦੇ ਅਤੇ ਉਹ ਕਹਿ ਦਿੰਦੇ ਵੀ ਜਿਹੜਾ ਵੀ ਜ਼ਿਮੀਂਦਾਰ ਹੁੰਦਾ ਵੀ ਮਿਸਤਰੀਆ ਮੈਂ ਤਾਂ ਐਂ ਕਰ ਵੀ ਜੇ ਤਾਂ ਹੁਣੇ ਦੇ ਦੇਗਾ ਰਾਤ ਨੂੰ, ਨਹੀਂ ਸਵੇਰੇ ਅਸੀਂ ਤਾਂ ਜਾਣਾ ਸਾਝਰੇ ਵੱਢਣ ਜਾਵਾਂਗੇ, ਵੀ ਸਾਡੇ ਬੰਦੇ ਬਹੁਤ ਨੇ ਅਤੇ ਇਹ ਨਾ ਹੋਵੇ ਵੀ ਦਾਤੀਆਂ।
ਹੂੰ ਹੂੰ ਹੂੰ
ਤਾਂ ਤਾਇਆ ਜੀ ਹੁਣੀ ਉਹ ਸਾਰੀ ਸਾਰੀ ਰਾਤ ਹੀ ਕੱਢੀ ਜਾਂਦੇ ਦੰਦੇ।
ਦਾਤੀਆਂ ਨਾਲ ਹੈਨਾ,
ਉਹ ਅਸੀਂ ਸਾਨੂੰ ਚਾਅ ਹੁੰਦਾ ਦੇਖਦਾ ਜਦੋਂ ਰੇਤੀ ਨਾਲ ਦੰਦੇ ਕੱਢਦੇ ਨਾ, ਚੰਗਿਆੜੇ ਨਿਕਲਦੇ, ਸਾਨੂੰ ਬਹੁਤ ਚਾਅ ਹੁੰਦਾ।
ਰਾਤ ਨੂੰ। ਅੱਛਾ, ਫਿਰ ਉਹ ਤੋਂ ਬਾਅਦ ਇਹ ਵੀ ਹੋਇਆ ਸੀ ਵੀ ਰੇਤੀ ਤੋਂ ਬਾਅਦ ਫਿਰ ਉਹ ਆ ਗਈ ਸੀ ਮਸ਼ੀਨ ਗੇੜਨ ਵਾਲੀ, ਆ ਜਵਾਕਾਂ ਨੂੰ ਚਾਅ ਹੁੰਦਾ ਸੀ ਗੇੜਨ ਦਾ ਉਹਦਾ, ਹਨਾ, ਤੇ ਹਾਂ
ਹਾਂ। ਹਾਂ, ਉਹਨੂੰ ਸਾਨ, ਹਾਂਜੀ, ਸਾਨ, ਹਾਂ। ਅਤੇ ਫਿਰ ਉਹ ਸਾਨ ਬਣ ਗਈ ਅਤੇ ਉਹਦੇ ਨਾਲ ਕੀ ਹੋਇਆ ਵੀ ਸਾਨੂੰ ਵੀ ਚਾਅ ਹੁੰਦਾ ਜਦੋਂ ਘੁਮਾਉਂਦੇ ਨਾ ਉਹਦਾ ਚੱਕਾ ਜਿਹਾ, ਅਤੇ ਫਿਰ ਉਹ ਜਿਹੜਾ ਕੰਮ ਸੀ ਜਿਹੜਾ ਮਤਲਬ ਘੰਟਿਆਂ ਵਾਲਾ ਹੁੰਦਾ ਸੀ, ਉਹ ਅੱਧੇ ਟਾਈਮ 'ਚ ਹੋਣ ਲੱਗ ਗਿਆ।
ਹਾਂ ਅੱਧੇ ਟਾਈਮ 'ਚ ਹੋਣ ਲੱਗ ਗਿਆ।
ਹਾਂ, ਉਹਦਾ ਵੀ ਚਾਅ ਹੁੰਦਾ ਵੀ ਬੜਾ।
ਹਾਂ,
ਫਿਰ ਅਸੀਂ ਪੰਗੇ ਵੀ ਲੈਂਦੇ, ਕਈਆਂ ਦਾਤੀਆਂ ਖਰਾਬ ਵੀ ਕਰ ਦਿੰਦੇ ਉਹਦੇ 'ਤੇ, ਉਹ ਉੱਚੇ ਨੀਵੇਂ ਦੰਦੇ ਨਿਕਲ ਜਾਂਦੇ।
ਉੱਚੇ ਨੀਵੇਂ ਦੰਦੇ ਨਿਕਲ ਜਾਂਦੇ ਸੀ, ਹਨਾ।
ਹਾਂਜੀ ਹਾਂ।
ਹਾਂ
ਪਰ ਸਮਾਂ ਬਦਲ ਰਿਹਾ, ਜਦੋਂ ਸਮਾਂ ਬਦਲ ਰਿਹਾ, ਟੈਕਨੀਕਸ ਬਦਲ ਰਹੀਆਂ ਨੇ, ਸਾਰਾ ਕੁਛ।
ਹਾਂ, ਤਕਨੀਕ ਤਾਂ ਜਿਉਂ ਜਿਉਂ ਆਈ ਹੈ, ਚੀਜ਼ਾਂ ਦੇਖੋ ਬਦਲਦੀਆਂ ਨੇ, ਔਰ ਚੰਗੀ ਗੱਲ ਵੀ ਹੈ ਖੈਰ ਇਹ, ਹਨਾ। ਪਰ ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਹੁੰਦਾ ਵੀ ਇਹ ਚੀਜ਼ਾਂ ਆਉਣ ਨਾਲ ਨਾ ਸਾਡੀਆਂ ਸਾਂਝਾਂ ਕਿਤੇ ਨਾ ਕਿਤੇ ਥੋੜ੍ਹੀਆਂ ਜਿਹੀਆਂ ਘੱਟ ਗਈਆਂ, ਕਿਉਂਕਿ ਲੋੜ ਹੁੰਦੀ ਸੀ ਅੱਗੇ, ਜਿਵੇਂ ਹੁਣ ਤੁਸੀਂ ਕਹਿ ਆਪੇ ਉਹੀ ਗੱਲ ਕਰਦੇ ਆ ਵੀ ਸਾਰੇ ਪਿੰਡ ਦੇ ਬੰਦੇ ਤੁਹਾਡੇ ਕੋਲੇ ਦਾਤੀਆਂ ਦੇ ਦੰਦੇ ਕਢਾਉਣ ਆਉਂਦੇ ਸੀ, ਇੱਕ ਸਾਂਝ ਹੁੰਦੀ ਸੀ, ਇੱਕ ਮੁਹੱਬਤ ਹੁੰਦੀ ਸੀ, ਬੰਦੇ ਬੈਠਦੇ ਸੀ, ਜੁੜਦੇ ਸੀ, ਗੱਲਾਂ ਕਰਦੇ ਸੀ, ਹੈਨਾ, ਤੇ ਉਹ ਪ੍ਰੇਮ ਕਿੰਨਾ ਹੁੰਦਾ ਸੀ, ਕਿਉਂਕਿ ਕਿਤੇ ਨਾ ਕਿਤੇ ਜਿਹੜੀ ਸਾਂਝ ਉਹ ਲੋੜ ਨਾਲ ਵੀ ਜੁੜੀ ਹੋਈ ਹੈ, ਹਨਾ।
ਹਾਂਜੀ। ਹਾਂਜੀ ਹਾਂ। ਬਿਲਕੁਲ। ਹਾਂਜੀ ਹਾਂ। ਬਿਲਕੁਲ। ਬਿਲਕੁਲ। ਹਾਂਜੀ ਹਾਂ।
ਜਦੋਂ ਲੋੜਾਂ ਖਤਮ ਹੋ ਗਈਆਂ ਤੇ ਉਹ ਸਾਂਝਾਂ ਖਤਮ ਹੋ ਰਹੀਆਂ ਨੇ, ਕਿਉਂਕਿ ਲੋੜ ਹੁੰਦੀ ਸੀ ਤਾਂ ਸਾਂਝ ਹੁੰਦੀ ਸੀ।
ਤਾਂ ਸਾਂਝ ਖਤਮ ਹੋ ਗਈ। ਬਿਲਕੁਲ। ਹਾਂਜੀ।
ਜੇ ਆਪਾਂ ਗੱਲ ਕਰੀਏ ਹੁਣ ਗੁੱਲੀ ਕਢਾਉਣੀ ਹੁੰਦੀ ਸੀਗੀ ਤਾਂ ਤੁਹਾਡਾ ਲਾਣਾ ਮਸ਼ਹੂਰ ਹੁੰਦਾ ਸੀਗਾ ਵੀ ਯਾਰ ਵੀ ਉਹ ਗੁੱਲੀ ਕਢਾ ਕੇ ਲੈ ਕੇ ਆਵਾਂਗੇ ਤਾਂ ਖੇਡਾਂਗੇ, ਹਨਾ, ਉੱਥੋਂ, ਕਿਉਂਕਿ ਉਹ ਚਾਅ ਹੁੰਦਾ ਸੀ ਜਵਾਕਾਂ ਨੂੰ।
ਹਾਂਜੀ ਹਾਂ। ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂ। ਹਾਂਜੀ। ਬਿਲਕੁਲ। ਉਹ ਸਾਰਾ ਕੁਛ ਹੀ ਖਤਮ ਹੋ ਗਿਆ, ਉਹ ਖੇਡਾਂ ਵੀ ਨਹੀਂ ਰਹੀਆਂ ਅਤੇ ਉਹ ਜਿਹਾ ਬਚਪਨ ਵੀ ਨਹੀਂ ਰਿਹਾ ਜਿਹੜਾ ਆਪਣਾ ਬਚਪਨ ਸੀ। ਅਤੇ ਹੁਣ ਤਾਂ ਬਚਪਨ ਸਾਰਾ ਮੋਬਾਇਲਾਂ 'ਚ ਹੀ ਉਲਝ ਗਿਆ ਜਾਂ ਉਹ ਮਤਲਬ ਪੜ੍ਹਾਈ 'ਚ ਹੀ ਉਲਝਿਆ ਪਿਆ। ਤਾਂ ਇਸ ਕਰਕੇ ਉਹ ਜਿਵੇਂ ਉਹ ਜਿਹੜਾ ਸਾਡੇ ਵਾਲਾ ਸਿਸਟਮ ਸੀ, ਆਪਣੇ ਵਾਲਾ ਬਚਪਨ ਸੀ, ਉਹ ਬਚਪਨ ਦਾ ਦੌਰ ਹੀ ਖਤਮ ਹੋ ਗਿਆ। ਅਤੇ ਬਾਕੀ ਆਪਾਂ ਲੋੜ ਵਾਲੀ ਗੱਲ ਕਰਦੇ ਹਾਂ, ਆਮ ਇਹ ਵੀ ਹੋ ਗਿਆ ਸਾਡੇ ਸਮਾਜ ਦੇ ਵਿੱਚ ਚੀਜ਼ਾਂ ਥੋੜ੍ਹੀਆਂ ਹੁੰਦੀਆਂ ਸੀ ਅਤੇ ਜਿਹਦੀ ਜਿਹਦੀ ਲੋੜ ਹੁੰਦੀ ਸੀ ਉਹ ਇੱਕ ਚੀਜ਼ ਤੋਂ ਹੀ ਪੂਰੇ ਕਰਦੇ। ਜਿਵੇਂ ਇੱਕ ਪਿੰਡ 'ਚ ਇੱਕ ਟਰੈਕਟਰ ਹੋਣਾ, ਇੱਕ ਅੱਧਾ ਸਕੂਟਰ ਹੁੰਦਾ ਸੀ, ਤਾਂ ਇਸ ਤਰ੍ਹਾਂ ਉਹਦੀ ਵਰਤੋਂ ਸੀ ਸਾਰੇ ਇੱਕ ਬਹੁਤ ਵੱਡੀ ਸਾਂਝ ਨੂੰ ਬਣਾ ਕੇ ਰੱਖਦੀ ਸੀ। ਕਿਉਂਕਿ ਹੁਣ ਥੋੜ੍ਹਾ ਜਿਹਾ ਪਦਾਰਥਵਾਦੀ ਯੁੱਗ ਹੈ, ਹਰ ਇੱਕ ਬੰਦਾ ਕਹਿੰਦਾ ਵੀ ਮੈਂ ਜੇ ਕੋਈ ਚੀਜ਼ ਆ ਤਾਂ ਮੇਰੇ ਕੋਲ ਹੋਵੇ, ਮੈਨੂੰ ਕਿਸੇ ਅੱਗੇ ਹੱਥ ਨਾ ਅੱਡਣੇ ਪੈਣ। ਉਹ ਜਿਹੜੇ ਹੱਥ ਅੱਡਣੇ ਆ ਅਸਲ ਵਿੱਚ ਉਹ ਸਾਂਝ ਖਤਮ ਕਰ ਗਏ।
ਮੈਂ ਬੇਸਿਕਲੀ ਹੱਥ ਅੱਡਣੇ ਹੁੰਦੇ ਸੀਗੇ, ਉਹ ਮੁਹੱਬਤ ਹੁੰਦੀ ਸੀਗੀ।
ਹਾਂ, ਬਿਲਕੁਲ ਬਿਲਕੁਲ।
ਉਹਨਾਂ ਦੇ ਤਰੀਕੇ ਕਹਿਣ ਦੇ ਨਾਲੋਂ ਗਲਤ ਹੋ ਗਏ ਜਾਂ ਕਹਿ ਦਈਏ ਆਪਾਂ ਉਹਨੂੰ ਗਲਤ ਤਰੀਕੇ ਨਾਲ ਲੈ ਲਿਆ, ਹਨਾ, ਲੈ ਲਿਆ।
ਹਾਂ ਹਾਂ ਹਾਂ, ਬਿਲਕੁਲ।
ਤੇ ਫਿਰ ਬਾਈ ਉੱਥੋਂ ਪਿੰਡੋਂ ਜਿਵੇਂ ਤੁਸੀਂ ਸ਼ੇਰਪੁਰ ਦੀ ਗੱਲ ਕਰਦੇ ਹੋ, ਤੇ ਫਿਰ ਪੜ੍ਹਾਈ ਦੇ ਮਤਲਬ ਵੀ ਪਲੱਸ 2 ਤੱਕ ਤੁਸੀਂ ਸ਼ੇਰਪੁਰ ਕੀਤੀ, ਫਿਰ ਉਹ ਤੋਂ ਬਾਅਦ ਅੱਗੇ ਇਹ ਨਹੀਂ ਹੋਇਆ ਵੀ ਯਾਰ ਚਲੋ ਕੰਮ 'ਚ ਤਾਂ ਪੈ ਹੀ ਗਏ ਹੁਣ ਛੱਡ, ਕੀ ਕਿਹੜਾ ਪੜ੍ਹ ਕੇ, ਆਪਣੇ ਪਿੰਡਾਂ ਦੇ ਵਿੱਚ ਨਾ ਜਾਂ ਆਪ ਵੀ ਹੁੰਦਾ ਵੀ ਯਾਰ ਪੜ੍ਹ ਕੇ ਕਿਹੜਾ ਡੀਸੀ ਲੱਗਣਾ ਹੈ, ਛੱਡ ਤੂੰ ਕੰਮ ਹੀ ਕਰ ਲੈ ਹੁਣ, ਕੰਮ 'ਚ ਵਧੀਆ ਚਾਰ ਪੈਸੇ ਬਣ ਲੈ, ਕਿਉਂਕਿ ਉਦੋਂ ਲਾਲਚ ਵੀ ਹੁੰਦਾ ਆਪਾਂ ਨੂੰ, ਛੋਟੀ ਉਮਰ 'ਚ ਪੈਸੇ ਕਮਾਉਣ ਲੱਗ ਜਾਂਦੇ ਆਪਾਂ।
ਹਾਂਜੀ, ਬਿਲਕੁਲ, ਹਾਂ ਬਿਲਕੁਲ।
ਤੇ ਪੜ੍ਹਾਈ ਨੂੰ ਜਾਰੀ ਰੱਖਣ ਦਾ ਫਿਰ ਕਿੱਦਾਂ ਸਿਲਸਿਲਾ ਬਣਿਆ? ਕਿਸੇ ਨੇ ਕਿਹਾ ਸਪੈਸ਼ਲੀ ਜਾਂ ਕੀ ਆਪਦੇ ਦਿਮਾਗ 'ਚ ਹੀ ਸੀਗਾ?
ਉਹ ਵੀ ਇੱਕ ਨਾ ਉਹ ਵੀ ਨਾਟਕੀ ਘਟਨਾਕ੍ਰਮ ਸੀ। ਅਸਲ 'ਚ ਮੇਰੇ ਪਾਪਾ ਜੀ ਮੈਨੂੰ ਪੜ੍ਹਾਉਣਾ ਚਾਹੁੰਦੇ, ਸਾਰਾ ਪਰਿਵਾਰ ਹੀ ਚਾਹੁੰਦਾ ਹੁੰਦਾ ਵੀ ਇਹ ਪੜ੍ਹੇ, ਹੈ ਨਾ, ਮੈਂ ਪੜ੍ਹਨ 'ਚ ਠੀਕ ਸੀ। ਪਰ ਹੋਇਆ ਕਿ ਜਦੋਂ ਮੈਂ ਪਲੱਸ 2 ਦੇ ਪੇਪਰ ਦਿੱਤੇ, ਪਾਪਾ ਜੀ ਦੀ ਨਿਗਾਹ ਘੱਟ ਗਈ ਇੱਕੋ ਲਖਤ, ਉਹਨਾਂ ਦੇ ਮੋਤੀਆ ਹੋ ਗਿਆ ਅਤੇ ਆਪਰੇਸ਼ਨ ਕਰਾਉਣਾ ਪੈ ਗਿਆ। ਉਹ 1999 ਦੀ ਗੱਲ ਹੈ। ਉਹ ਬਿਮਾਰ ਕਾਫੀ ਰਹਿਣ ਲੱਗ ਗਏ, ਕਮਜ਼ੋਰੀ ਹੋ ਗਈ। ਇੱਕ ਦੋ ਜਦੋਂ ਬੰਦਾ ਬਿਮਾਰ ਹੋ ਜਾਂਦਾ ਕਿਸੇ ਕਾਰਨ ਨਾ, ਉਹਨੂੰ ਹੋਰ ਅਲਾਮਤਾਂ ਚਿੰਬੜ ਜਾਂਦੀਆਂ ਨੇ। ਮੈਂ ਕਮਰਸ ਦੇ ਨਾਲ ਪਲੱਸ 2 ਕਰੀ ਸੀ ਅਤੇ ਉਦੋਂ ਦਾਖਲਾ ਜਿਹੜਾ ਬੀਕਾਮ ਦੇ ਵਿੱਚ ਹੁੰਦਾ ਸੀ, ਉਹਦਾ ਐਂਟਰੈਂਸ ਟੈਸਟ ਹੁੰਦਾ ਸੀ। ਉਹਦੀ ਫੀਸ ਵੀ ਸੀਗੀ ਕੋਈ 2000 ਰੁਪਈਆ ਅਤੇ 2-3 ਹਜ਼ਾਰ ਰੁਪਈਆ ਉਹਦੀ ਕੋਚਿੰਗ ਲੈਣ ਦੇ ਲਈ ਲੱਗਣਾ ਸੀ ਬਰਨਾਲੇ, ਕਿਉਂਕਿ ਹੋਰ ਕੋਚਿੰਗ ਆਪਣੇ ਸ਼ੇਰਪੁਰ ਤਾਂ ਹੈ ਨਹੀਂ ਸੀ। ਤਾਂ ਮੈਂ ਉਦੋਂ ਕਾਫੀ ਦੁਚਿੱਤੀ ਦੇ ਵਿੱਚ ਪਿਆ ਵਾ ਵੀ ਮੈਂ ਕਰਾਂ ਕੀ। ਅਤੇ ਮੇਰਾ ਜੀ ਅਸਲ ਵਿੱਚ ਇਹੀ ਕਹਿੰਦਾ ਸੀ ਵੀ ਮੈਂ ਕੰਮ ਕਰਾਂ ਜਾਂ ਮੈਂ ਸੋਚਦਾ ਸੀ ਮੈਂ ITI ਵਾਲੇ ਪਾਸੇ ਪੈ ਜਾਂ, ਕਿਉਂਕਿ ਮੈਨੂੰ ਪਤਾ ਸੀ ਫੀਸ ਭਰਨੀ। ਉਹ ਚਾਹੇ ਉਦੋਂ ਕਾਲਜ ਦੀ ਫੀਸ ਕੋਈ 3-4 ਹਜ਼ਾਰ ਰੁਪਈਆ ਸਾਲ ਦੀ ਹੁੰਦੀ ਸੀ, ਪਰ ਉਹਨਾਂ ਟਾਈਮਾਂ ਦੇ ਵਿੱਚ ਜਿਹੜੀ ਘਰ ਦੀ ਹਾਲਤ ਸੀ, ਉਹ 3-4 ਹਜ਼ਾਰ ਵੀ ਕਾਫੀ ਸੀ, ਕਿਉਂ ਪਾਪਾ ਜੀ ਬਿਮਾਰ ਹੋਣ ਕਾਰਨ ਕੰਮ ਕਰਦੇ ਸੀ, ਪਰ ਉਹ ਕੰਮ ਇੱਕ ਚੁੱਲ੍ਹਾ ਰੋੜਨ ਵਾਲੇ ਸੀ ਵੀ ਚੁੱਲ੍ਹਾ ਚੱਲਦਾ ਰਹੇ। ਚਲੋ ਇਹਦੇ ਬਾਵਜੂਦ ਜੀ ਮੇਰੇ ਇੱਕ ਯਾਦ ਆ ਵੀ ਮੇਰੇ ਘਰਾਂ 'ਚ ਇੱਕ ਤਾਇਆ ਜੀ ਹੁੰਦੇ ਸੀ ਅਤੇ ਪਾਪਾ ਜੀ, ਅਸੀਂ 12 'ਚ ਖੜ੍ਹੇ ਹਾਂ ਸਾਡੇ, ਅਤੇ ਉਹ ਕਹਿੰਦੇ ਵੀ ਮਿਸਤਰੀ ਕਹਿੰਦੇ ਹੁੰਦੇ ਸੀ ਤਾਇਆ ਜੀ ਨੂੰ, ਉਹ ਕਹਿੰਦੇ ਮਿਸਤਰੀ ਆ ਵੀ ਮੈਂ ਕਿਵੇਂ ਕਰਾਂ ਵੀ ਹੁਣ ਹਰਜੀਤ ਨੂੰ ਪੜ੍ਹਾਵਾਂ ਕਿ ਕੰਮ 'ਤੇ ਲਾਵਾਂ? ਉਹ ਕਹਿੰਦੇ ਵੀ ਸ਼ੇਰ ਤੂੰ ਦੇਖ ਲੈ, ਪਾਪਾ ਜੀ ਦਾ ਨਾਂ ਸਰਦਾਰ ਸ਼ੇਰ ਸਿੰਘ, ਵੀ ਤੂੰ ਦੇਖ ਲੈ ਵੀ ਯਾਰ ਜੇ ਤੂੰ ਔਖਾ ਤਾਂ ਕੰਮ 'ਤੇ ਲਾ ਲਾ ਨਾਲ।
ਹੂੰ
ਪਰ ਪਾਪਾ ਜੀ ਨੇ ਨਹੀਂ, ਉਹ ਕਹਿੰਦੇ ਵੀ ਤੂੰ ਪੜ੍ਹੇਗਾ। ਅਤੇ ਪਰਮਾਤਮਾ ਦੀ ਕਿਰਪਾ ਰਹੀ, ਬੀਕਾਮ SD college Barnala ਤੋਂ ਕੀਤੀ। ਉਸ ਤੋਂ ਬਾਅਦ ਚੱਲ ਸੋ ਚੱਲ ਫਿਰ ਅੱਗੇ ਚੱਲਦਾ ਰਿਹਾ, ਪ੍ਰਾਈਵੇਟ ਜੋਬ ਕੀਤੀ, ਆਪਣਾ ਸਕੂਲ ਕੀਤਾ। ਅਤੇ ਇੱਕ ਸਭ ਤੋਂ ਵੱਡਾ ਸੀਗਾ ਵੀ ਮੇਰਾ ਵਿਆਹ 2003 ਦੇ ਵਿੱਚ 22 ਸਾਲ ਦੀ ਉਮਰ ਦੇ ਵਿੱਚ ਹੋ ਗਿਆ ਸੀ ਅਤੇ ਮੇਰੇ ਧਰਮ ਪਤਨੀ ਉਹਨੇ ਮੇਰੇ ਨਾਲ ਬਹੁਤ ਮੋਢੇ ਨਾਲ ਮੋਢਾ ਜੋੜ ਕੇ, ਕਿਉਂਕਿ ਉਸ ਹਾਲਾਤ ਤੋਂ ਇਸ 2003 ਤੋਂ ਲੈ ਕੇ 2011-12 ਦੇ ਵਿੱਚ ਆ ਕੇ ਜਦੋਂ ਪਰਮਾਨੈਂਟ ਜੋਬ 'ਤੇ ਲੱਗ ਗਏ, ਉਹ 10 ਸਾਲਾਂ 'ਚ ਅਸੀਂ ਬਹੁਤ ਸੰਘਰਸ਼ ਕੀਤਾ ਦੋਨਾਂ ਜੀਆਂ ਨੇ ਬਹੁਤ ਜ਼ਿਆਦਾ, ਅਤੇ ਉਹਦਾ ਫਲ ਵੀ ਮਿਲਿਆ।
ਫਲ ਤਾਂ ਮਿਲਣਾ ਹੀ ਹੁੰਦਾ ਹਰਜੀਤ ਬਾਈ, ਜਦੋਂ ਤੁਸੀਂ ਸੁੱਚੀ ਨੀਤ ਨਾਲ ਸੁੱਚੇ ਮਨ ਨਾਲ ਕੰਮ ਜਦੋਂ ਕਰਦੇ ਹੋ, ਉਹ ਤੁਹਾਨੂੰ ਫਲ ਨਾ ਮਿਲੇ ਤਾਂ ਕਦੇ ਹੋ ਹੀ ਨਹੀਂ ਸਕਦਾ।
ਬਿਲਕੁਲ ਜੀ।
ਫਲ ਤਾਂ ਹਮੇਸ਼ਾ ਮਿਲਣਾ ਹੀ ਹੁੰਦਾ।
ਈਵਨ ਕਿ ਸਟੱਡੀ ਵੀ ਨਾਲ ਰੱਖੀ, ਮੈਂ ਐਮ.ਐਡ ਕੀਤੀ, ਪਹਿਲਾਂ ਬੀ.ਐਡ ਕੀਤੀ, ਫਿਰ ਐਮ.ਐਡ ਕੀਤੀ।
ਮਿਸਿਜ਼ ਨੂੰ ਪਹਿਲਾਂ MA ਕਰਾਈ ਅਤੇ ਫਿਰ ਉਹਨਾਂ ਨੇ BEd ਕੀਤੀ। ਸੋ ਇਸ ਤਰ੍ਹਾਂ ਉਹ ਤੰਗੀਆਂ ਤੁਰਸੀਆਂ ਦੇ ਵੀ ਅਸੀਂ ਨਾ ਜਿਵੇਂ ਕਹਿੰਦੇ ਵੀ ਇੰਜੋਏ ਕੀਤਾ ਇੱਕ ਤਰ੍ਹਾਂ ਨਾਲ। ਮਾੜੇ ਵਕਤ ਨੂੰ ਵੀ ਜੇ ਬਹਿ ਕੇ ਬੰਦਾ ਰੂੰ ਰੂੰ ਕਰੀ ਜਾਵੇ ਤਾਂ ਮੈਨੂੰ ਲੱਗਦਾ ਕੁਛ ਨਹੀਂ ਖੱਟਦਾ।
ਦੇਖੋ, ਮੈਂ ਅਕਸਰ ਗੱਲ ਕਰਦਾ ਹੁੰਦਾ ਹਰਜੀਤ ਬਾਈ, ਵਕਤ ਨੇ ਲੰਘਣਾ ਹੁੰਦਾ, ਸਮਾਂ ਰੁਕਦਾ ਨਹੀਂ ਕਦੇ।
ਬਿਲਕੁਲ।
ਇਹ ਕਿਸੇ ਤੋਂ ਰੋਕੀ ਨਹੀਂ ਗਿਆ।
ਹਾਂਜੀ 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 ਹਾਂ,
ਐਡੇ ਐਡੇ ਰਾਜੇ ਮਹਾਰਾਜੇ ਆ ਕੇ ਤੁਰ ਗਏ ਹਨਾ, ਐਡਾ ਐਡਾ ਦਾਅਵੇ ਕਰਕੇ ਤੁਰ ਗਏ, ਈਵਨ ਕਿ ਦੁਨੀਆ ਜਿੱਤਣ ਦੇ ਦਾਅਵੇ ਕਰਨ ਵਾਲੇ ਵੀ ਤੁਰ ਗਏ, ਅੱਜ ਕਿਤੇ ਦਿਖਦੇ ਨਹੀਂ ਹਨਾ।
ਬਿਲਕੁਲ। ਹਾਂਜੀ ਹਾਂ ਹਾਂ, ਬਿਲਕੁਲ ਬਿਲਕੁਲ।
ਇਹ ਵਕਤ ਨੇ ਲੰਘਣਾ ਹੀ ਹੁੰਦਾ। ਹੁਣ ਤੁਹਾਡੇ ਹੱਥ ਆ ਵੀ ਤੁਸੀਂ ਵਕਤ ਨੂੰ ਲੰਘਾਉਣਾ ਕਿਵੇਂ ਆ,
ਹਾਂ, ਤੁਸੀਂ ਉਹਦੇ ਨਾਲ ਭਿੜਨਾ ਜਾਂ ਉਹਦੇ ਤੋਂ ਹਰਨਾ।
ਭਿੜਨਾ ਕਿ ਉਹ ਤੋਂ ਹਰਨਾ।
ਹਾਂ,
ਜਿਹੜੇ ਬੰਦੇ ਹਰਦੇ ਨੇ ਬਾਈ, ਉਹ ਜਿਵੇਂ ਕਹਿੰਦੇ ਨੇ ਵੀ ਉਹ ਹਰ ਹੀ ਜਾਂਦੇ ਨੇ ਫਿਰ ਹਨਾ।
ਹਾਂਜੀ ਹਾਂਜੀ
ਜਿਹੜੀ ਹਮੇਸ਼ਾ ਗੱਲ ਚੱਲਦੀ ਹੈ ਨਾ, ਉਹ ਜੇਤੂ ਬੰਦਿਆਂ ਦੀ ਹੀ ਚੱਲਦੀ ਆ।
ਹਾਂ, ਬਿਲਕੁਲ।
ਜੇਤੂ ਬੰਦੇ ਇਕੱਲੇ ਇਹ ਨਹੀਂ ਵੀ ਜਿਨ੍ਹਾਂ ਨੇ ਬਹੁਤ ਵੱਡੀਆਂ ਕੋਈ ਜੰਗਾਂ ਜਿੱਤੀਆਂ ਨੇ, ਜੇਤੂ ਬੰਦੇ, ਕਿਉਂਕਿ ਜਿਹੜੀ ਜ਼ਿੰਦਗੀ ਹੈ ਨਾ, ਇਹ ਇੱਕ ਜੰਗ ਹੈ।
ਹਾਂ ਹਾਂ, ਬਿਲਕੁਲ
ਹਰ ਇੱਕ ਬੰਦੇ ਦੀ ਜ਼ਿੰਦਗੀ 'ਚ ਸੰਘਰਸ਼ ਚੱਲ ਰਿਹਾ, ਕੁਛ ਨਾ ਕੁਛ ਚੱਲ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ।
ਜਿਹੜਾ ਉਹਨੂੰ ਜਿੱਤ ਗਿਆ ਉਹ ਜੇਤੂ ਜਰਨੈਲ ਹੀ ਹੈ।
ਹਾਂ, ਬਿਲਕੁਲ।
ਜ਼ਰੂਰੀ ਨਹੀਂ ਵੀ ਉਹ ਜੰਗ ਜਿੱਤ ਕੇ ਜਰਨੈਲ ਬਣੂਗਾ।
ਨਾ, ਹਾਂ ਹਾਂ, ਬਿਲਕੁਲ।
ਜਿਹਨੇ ਆਪਦੇ ਪਰਿਵਾਰ ਨੂੰ ਸਾਂਭ ਲਿਆ, ਜਿਹੜਾ ਇਹਨਾਂ ਹਾਲਾਤਾਂ ਤੋਂ ਨਿਕਲ ਕੇ ਕਿਸੇ ਲੈਵਲ ਤੱਕ ਪਹੁੰਚ ਗਿਆ, ਉਹ ਮੇਰੇ ਹਿਸਾਬ ਨਾਲ ਯਾਰ ਜੇਤੂ ਹੀ ਆ।
ਹਾਂ, ਦੇਖੋ, ਐਂਡ ਪੁਆਇੰਟ ਕੋਈ ਨਹੀਂ ਹੁੰਦਾ। ਜਿਵੇਂ ਆਪਾਂ ਕਹਿੰਦੇ ਤਰੱਕੀ ਦਾ ਜਾਂ ਪ੍ਰਾਪਤੀ ਦਾ, ਇਹਨਾਂ ਦਾ ਕੋਈ ਐਂਡ ਪੁਆਇੰਟ ਤਾਂ ਹੁੰਦੇ ਨਹੀਂ ਵੀ ਇੱਥੇ ਨਿਬੜ ਗਿਆ ਕੰਮ। ਪਰ ਹਾਂ, ਤੁਹਾਨੂੰ ਸੈਟਿਸਫੈਕਸ਼ਨ ਹੈਗੀ ਆ ਜਿੱਥੇ, ਚਾਹੇ ਥੋੜ੍ਹੇ ਨਾਲ ਆ, ਜਿੰਨੇ ਨਾਲ ਵੀ ਹੈ, ਅਤੇ ਉਹ ਜ਼ਰੂਰ ਗਤੀਸ਼ੀਲਤਾ ਜ਼ਰੂਰੀ ਆ ਵੀ ਬੰਦਾ ਚੱਲਦਾ ਹੀ ਰਹੇ।
ਹਾਂ,
ਅਤੇ ਉਹ ਤਾਂ ਹੁਣ ਵਕਤ ਜਦੋਂ ਜੇ ਅੱਜ ਮਾੜਾ ਤਾਂ ਕੱਲ੍ਹ ਨੂੰ ਚੰਗਾ ਵੀ ਆਊ, ਪਰ ਤੁਹਾਡਾ ਯੋਗਦਾਨ ਹੋਣਾ ਚਾਹੀਦਾ ਚੰਗਾ ਲਿਆਉਣ 'ਚ। ਇਹ ਟੂਣਿਆਂ ਜਾਦੂ ਮੰਤਰਾਂ ਨਾਲ ਨਹੀਂ ਆਉਂਦਾ, ਅਤੇ ਇਹਦੇ ਲਈ ਮਿਹਨਤ ਜ਼ਰੂਰੀ ਆ। ਪਰਮਾਤਮਾ ਫੇਰ ਹੀ ਬਾਂਹ ਫੜਦਾ ਜੇ ਬੰਦਾ ਆਪ ਉਜਰ ਕਰਦਾ।
ਬਿਲਕੁਲ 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 ਬਾਈ। ਫਿਰ ਲਿਖਣ ਦਾ ਸਬੱਬ ਕਿੱਦਾਂ? ਮਤਲਬ ਸ਼ੁਰੂ ਤੋਂ ਲਿਖਦੇ ਸੀ ਇਹ?
ਹਾਂ, ਲਿਖਣ ਦਾ ਨਾ ਸ਼ੌਂਕ ਆਪਣੇ ਬਚਪਨ 'ਚ ਜਿਵੇਂ ਆਪਾਂ ਦੇਖਿਆ ਉਦੋਂ ਉਹ ਚੱਲਦੇ ਹੁੰਦੇ ਟੇਪਾਂ 'ਚ ਗੀਤ ਚੱਲਦੇ ਹੁੰਦੇ, ਉਹ ਸੁਣਦੇ, ਤਾਂ ਉਦੋਂ ਉਦੋਂ ਮੈਨੂੰ ਇੱਕ ਇਹ ਵੀ ਲੱਗਦਾ ਹੁੰਦਾ ਵੀ ਮੇਰਾ ਨਿੱਜੀ ਤਜਰਬਾ ਵੀ ਆ ਜਾਂ ਮੇਰਾ ਵਿਚਾਰ ਵੀ ਆ ਵੀ ਜਿਹੜਾ ਪੰਜਾਬੀ ਆ ਨਾ, ਜਿਹੜਾ ਪੰਜਾਬ 'ਚ ਜੰਮਿਆ, ਉਹਦੇ ਖੂਨ 'ਚ ਹੀ ਹੈ। ਹੁਣ ਆਪਾਂ ਦੇਖਦੇ ਹੁੰਦੇ ਸੀ, ਹੁਣ ਤਾਂ ਉਹ ਜਿਵੇਂ ਆਪਾਂ ਕਹਿ ਕੇ ਹਟੇ ਵੀ ਸਿਸਟਮ ਸਾਰੇ ਕੁੱਲ ਹੀ ਬਦਲ ਗਿਆ।
ਹੂੰ ਹੂੰ
ਖੇਤ 'ਚ ਨਾ ਬੰਦੇ ਜਦੋਂ ਪਾਣੀ ਲਾਉਂਦੇ ਉੱਚੀ ਉੱਚੀ ਗਾਉਂਦੇ ਹੁੰਦੇ, ਕਲੀਆਂ ਜਿਹਨੂੰ ਕਹਿ ਦਿੰਦੇ ਆ, ਕਲੀਆਂ ਗਾਉਂਦੇ। ਤਾਂ ਸਾਡਾ ਕੁਛ ਧਰਾਤਲ ਹੈ, ਹੈ ਨਾ, ਭੂਗੋਲਿਕ ਸਥਿਤੀ ਪੰਜਾਬ ਦੀ, ਤਾਂ ਉਹ ਇਹ ਸਾਰਾ ਕੁਛ ਤਾਂ ਸਾਡੇ ਖੂਨ 'ਚ ਹੀ ਹੈ। ਸੋ ਇਸੇ ਤਰ੍ਹਾਂ ਮੈਨੂੰ ਵੀ ਲਗਨ ਲੱਗੀ।
ਹਾਂ
ਪਹਿਲਾਂ ਗੀਤ ਗੂਤ ਲਿਖ ਲੈਂਦੇ ਹੁੰਦੇ ਬਚਪਨ 'ਚ, ਜਦੋਂ ਹੁੰਦਾ ਜਵਾਨੀ ਜੀ ਦੇ ਪੈਰ ਧਰਿਆ, ਅਤੇ ਫਿਰ ਚੱਲ ਸੋ ਚੱਲ ਕਵਿਤਾਵਾਂ ਲਿਖਣ ਵਾਲੇ ਪਾਸੇ, ਅਤੇ ਉਹ ਪਰਮਾਤਮਾ ਨੇ ਬੜੀ ਬਾਂਹ ਫੜੀ ਤੁਹਾਡੇ ਵਰਗੇ ਭਰਾਵਾਂ ਦੇ ਸਾਥ ਦੇ ਨਾਲ। ਇੱਕ ਕਿਤਾਬ ਵੀ ਆਈ, ਅਤੇ ਉਸ ਤੋਂ ਬਾਅਦ ਆਪਾਂ ਲਗਾਤਾਰ ਸੋਸ਼ਲ ਮੀਡੀਆ 'ਤੇ ਵੀ ਕਵਿਤਾਵਾਂ ਲਿਖਦੇ ਹਾਂ, ਕਿਉਂਕਿ ਇਹ ਸ਼ੌਂਕ ਵੀ ਹੈ ਅਤੇ ਉਹ ਚੱਲ ਰਿਹਾ ਵਧੀਆ। ਨਾ, ਹਾਂ ਹਾਂ, ਬਾਈ ਗਿੱਲ, ਉਹ ਲਗਭਗ 2006 ਜਾਂ 7 ਦੀ ਗੱਲ ਆ, ਬਾਈ ਗਿੱਲ ਨੇ ਗਾਇਆ ਸੀ।
ਤੁਹਾਡਾ ਗੀਤ ਵੀ ਰਿਕਾਰਡ ਹੋਇਆ ਸੀਗਾ, ਗਿੱਲ ਹਰਦੀਪ ਨੇ ਗਾਇਆ ਸੀਗਾ ਬਹੁਤ ਟਾਈਮ ਪਹਿਲਾਂ ਹਨਾ, ਮੈਨੂੰ ਯਾਦ ਹੈ।
ਤੇ ਫਿਰ ਉਸ ਤੋਂ ਬਾਅਦ ਇਸ ਪਾਸੇ ਕੰਟੀਨਿਊ ਨਹੀਂ ਕੀਤਾ ਕੰਮ?
ਨਾ, ਮੈਨੂੰ ਇਹ ਲੱਗਿਆ ਵੀ ਚਲੋ ਲਿਖ ਲਈਦਾ, ਪਰ ਮੈਨੂੰ ਕਵਿਤਾ ਨਾ ਜ਼ਿਆਦਾ ਦਿਲ ਦੇ ਨੇੜੇ ਲੱਗੀ ਵੀ ਉਹ ਸਾਧਨਾ ਹੈ। ਅਤੇ ਇੱਕ ਹੈ ਵੀ ਜਦੋਂ ਗੀਤ ਗਵਾਉਣਾ ਤੁਹਾਨੂੰ ਨਿਰਭਰ ਵੀ ਹੋਣਾ ਪੈਂਦਾ। ਚਲੋ ਅਲੱਗ-ਅਲੱਗ ਹੈ ਨਾ, ਕਿਸੇ ਗਾਇਕ ਦਾ ਟੇਸਟ ਕਿਸ ਤਰ੍ਹਾਂ ਹੁੰਦਾ, ਕਿਸੇ ਨੇ ਕਿਸ ਤਰ੍ਹਾਂ ਗਾਉਣਾ, ਅਤੇ ਉਹਦੇ ਨਾਲੋਂ ਬਿਹਤਰ ਆ ਵੀ ਜਿਹੜੀ ਕਵਿਤਾ ਉਹ ਤੁਹਾਡੇ ਦਿਲ ਦੇ ਵੱਧ ਨੇੜੇ ਹੁੰਦੀ ਆ, ਅਤੇ ਉਹਨੂੰ ਤੁਹਾਨੂੰ ਇਹ ਵੀ ਨਹੀਂ ਲੋੜ ਵੀ ਕੋਈ ਗਾਵੇ।
ਹਾਂ, ਮੈਂ ਬਾਈ ਅਕਸਰ ਹੋਰ ਵੀ ਦੇਖਿਆ, ਜਿਹੜੇ ਤੁਹਾਡੇ ਪਰਿਵਾਰ ਨੇ, ਮਿਸਤਰੀ ਪਰਿਵਾਰ, ਇਹ ਸਿੱਖੀ ਦੇ ਵੀ ਨੇੜੇ ਨੇ।
ਹਾਂ ਹਾਂ, ਇਹ ਹੈ ਬਿਲਕੁਲ।
ਜ਼ਿਆਦਾਤਰ ਪਰਿਵਾਰ ਮੈਂ ਦੇਖਿਆ ਵੀ ਆਮ ਪਿੰਡਾਂ ਦੇ ਵਿੱਚ ਵੀ ਨਾ, ਮਤਲਬ ਜ਼ਿਆਦਾਤਰ ਫੈਮਲੀਆਂ ਨੇ ਅੰਮ੍ਰਿਤ ਛਕਿਆ ਹੁੰਦਾ ਹੈ।
ਹਾਂ, ਇਹ ਵੀ ਸਾਨੂੰ ਵਿਰਸੇ 'ਚ ਹੀ ਮਿਲਿਆ। ਸਾਡੇ ਬਜ਼ੁਰਗ ਗੁਰਸਿੱਖੀ ਨੂੰ ਬਹੁਤ ਪਰਨਾਏ ਰਹੇ ਆ, ਅਤੇ ਈਵਨ ਕਿ ਸਾਡੇ ਹੁਣ ਤਾਂ ਵਾਲ ਵੂਲ ਕੱਟਣ ਲੱਗ ਗਏ, ਅਤੇ ਪਰ ਪਹਿਲਾਂ ਸਾਡੇ ਵਾਲ ਵੀ ਨਹੀਂ ਸੀ ਕੱਟਦੇ ਹੁੰਦੇ।
ਹੂੰ
ਇਹਦੀ ਵੀ ਇੱਕ ਮੈਂ ਤੁਹਾਨੂੰ ਘਟਨਾ ਪਹਿਲਾਂ ਸਾਂਝੀ ਕਰ ਲੈਂਦੇ ਹਾਂ ਆਪਾਂ ਅੱਗੇ ਜਾਣ ਤੋਂ, ਵੀ 1900 ਕੋਈ 75 75 ਦੀ ਗੱਲ ਹੈ।
ਹੂੰ
ਮੇਰੇ ਸਭ ਤੋਂ ਛੋਟੇ ਚਾਚਾ ਜੀ ਨੇ, ਪਾਪਾ ਜੀ ਦੇ ਚਾਚਾ ਜੀ ਦੇ ਗਾਹਾਂ ਬੇਟੇ, ਉਹਨਾਂ ਦੇ ਬੇਟੇ ਮੇਰੇ ਭਰਾ, ਉਹਨਾਂ ਨੇ ਕਿਤੋਂ ਦੇਖ ਲਿਆ ਜਾਂ ਪਤਾ ਲੱਗ ਗਿਆ, ਉਹ ਵਾਲ ਕਟਾਏ ਜੀ।
ਹੂੰ ਹੂੰ
ਮੈਂ ਤਾਂ ਮੇਰੇ ਤਾਂ ਜਨਮ ਤੋਂ ਪਹਿਲਾਂ ਦੀਆਂ ਗੱਲਾਂ ਨੇ, ਮੈਂ ਤਾਂ ਸੁਣੀਆਂ ਨੇ।
ਹੂੰ
ਅਤੇ ਉਹਨਾਂ ਉਦੋਂ ਸਾਡੇ ਕੋਈ ਹੈ ਨਹੀਂ ਸੀ ਵਾਲ ਕੱਟਣ ਵਾਲਾ ਬਿਲਕੁਲ ਵੀ ਕਿਸੇ ਨੇ ਕੇਸ ਦਾ।
ਸੋਚਿਆ ਵੀ ਨਹੀਂ ਸੀ ਮਤਲਬ ਫੈਮਿਲੀ ਦੇ ਵਿੱਚ, ਪਰਿਵਾਰ ਦੇ ਵਿੱਚ।
ਹਾਂ, ਬਿਲਕੁਲ ਬਿਲਕੁਲ। ਤਾਂ ਜੀ ਉਹਨਾਂ ਨੂੰ ਜਦੋਂ ਨਾ ਕਿਤੇ ਭਿਣਕ ਲੱਗੀ, ਉਹ ਉੱਪਰ ਲੁੱਕ ਗਏ ਸਾਡੇ ਕੋਈ ਉੱਪਰ ਕੋਠੇ 'ਤੇ ਕੁਛ ਇਹੋ ਜਿਹਾ ਪਿਆ ਸੀ ਵੀ ਉਹ ਪੂਰੀ ਰਾਤ ਲੁਕੇ ਰਹੇ। ਉਹ ਤੜਕੇ ਉਹ ਲੱਭੇ, ਉਹਨਾਂ ਨੂੰ ਡਰ ਲੱਗਾ ਵੀ ਕੁੱਟ ਪਊ, ਈਵਨ ਕਿ ਪਈ ਵੀ ਉਹਨਾਂ ਦੇ, ਜਿਹੜਾ ਝਾੜ ਝੰਮ ਕਾਫੀ ਹੋਇਆ। ਤੇ ਇੰਨਾ ਡਰ ਹੁੰਦਾ ਸੀ, ਪਰ ਸਮੇਂ ਦੇ ਨਾਲ ਫਰਕ ਹੈ, ਬਟ ਫਿਰ ਵੀ ਸਾਡੇ ਪਰਿਵਾਰਾਂ ਦੇ ਵਿੱਚ ਸਿੱਖੀ।
ਹਾਂ, ਸਮੇਂ ਦੇ ਨਾਲ ਫਰਕ ਪੈ ਗਿਆ ਬਾਈ। ਮੈਨੂੰ ਲੱਗਦਾ ਵੀ ਇਹਨਾਂ ਚੀਜ਼ਾਂ ਲਈ ਸਾਡੇ ਪਰਿਵਾਰਾਂ ਨੂੰ ਜਾਂ ਸਾਡੇ ਜਿਹੜੇ ਵੀ ਗੁਰੂ ਘਰਾਂ ਦੇ ਵਿੱਚ ਬੰਦੇ ਗ੍ਰੰਥੀ ਨੇ ਹਨਾ, ਜਾਂ ਕੋਈ ਕਮੇਟੀ ਵਾਲੇ ਬੰਦੇ ਸਮਝਦਾਰ ਬੰਦੇ ਨੇ, ਮੈਨੂੰ ਲੱਗਦਾ ਵੀ ਉਹਨਾਂ ਨੂੰ ਅਵੇਅਰ ਵੀ ਕਰਨਾ ਚਾਹੀਦਾ ਹਨਾ, ਕਿਉਂਕਿ ਹੌਲੀ ਹੌਲੀ ਚੀਜ਼ਾਂ ਹੁਣ ਦੇਖੋ, ਹੁਣ ਸਿੱਖੀ ਦੀ ਗੱਲ ਨਹੀਂ ਆਪਾਂ ਕਰਦੇ, ਆਪਾਂ ਕੇਸਾਂ ਦੀ ਗੱਲ ਕਰਦੇ ਹਾਂ।
ਹਾਂਜੀ, ਹਾਂ ਹਾਂ, ਬਿਲਕੁਲ। ਜਿਹੇ ਹਾਂਜੀ, ਹਾਂ, ਬਿਲਕੁਲ ਬਿਲਕੁਲ।
ਸਿੱਖੀ ਤਾਂ ਇੱਕ ਅਲੱਗ ਵਿਸ਼ਾ ਹੈ ਨਾ, ਉਹ ਤਾਂ ਚਲੋ ਜਿਹਨੂੰ ਸਮਝ ਆ ਗਈ ਉਹ ਤਾਂ ਗੱਲ ਹੀ ਪਰੇ ਦੀ ਹੈ ਨਾ, ਜਿਹੜਾ ਮਤਲਬ ਵੀ ਸਾਰੀ ਉਮਰ ਬੰਦਾ ਸਿੱਖਦਾ ਹੀ ਰਹਿੰਦਾ ਖੈਰ ਹੈ ਨਾ, ਤੇ ਜਿਹੜਾ ਉਸ ਪਾਸੇ ਚਲਾ ਗਿਆ।
ਹਾਂ, ਹਾਂਜੀ, ਬਿਲਕੁਲ ਬਿਲਕੁਲ। ਹਾਂ ਹਾਂ,
ਜੇ ਆਪਾਂ ਗੱਲ ਕਰੀਏ ਸਰਦਾਰੀ ਦੀ, ਹੁਣ ਫਰਕ ਹੈ ਹਰਜੀਤ ਬਾਈ।
ਬਹੁਤ।
ਜਿਵੇਂ ਆਪਣੇ ਜਦੋਂ ਆਪਾਂ ਮਤਲਬ ਬਚਪਨ ਤੋਂ ਜਵਾਨੀ ਵੱਲ ਨੂੰ ਵੱਧ ਰਹੇ ਸੀ, ਉਦੋਂ ਸ਼ਾਇਦ ਵਾਲ ਕਟਾਉਣ ਦਾ ਟ੍ਰੈਂਡ ਚੱਲ ਰਿਹਾ ਸੀ, ਜ਼ਿਆਦਾ ਹੋ ਰਿਹਾ ਸੀ, ਤੇ ਹੁਣ ਮੁੰਡੇ ਪੱਗਾਂ ਵੱਲ ਨੂੰ ਮੁੜ ਆਏ ਨੇ।
ਹਾਂ, ਜ਼ਿਆਦਾ ਸੀ, ਜ਼ਿਆਦਾ ਸੀ, ਹਾਂਜੀ, ਹਾਂ, ਬਿਲਕੁਲ, ਬਹੁਤ ਫਰਕ ਹੈ।
ਪੱਗਾਂ ਦੀ ਜੇ ਆਪਾਂ ਕਰੀਏ ਗੱਲ ਹੁਣ ਸੋਹਣੀ ਸੋਹਣੀ, ਇੱਕ ਤਾਂ ਪਤਾ ਕੀ ਸੀ, ਹੁਣ ਪੱਗਾਂ ਦਾ ਸਟਾਈਲ ਚੇਂਜ ਹੋ ਗਿਆ।
ਹਾਂ ਹਾਂ
ਅੱਗੇ ਇੱਕ ਪੱਗ ਇਹ ਵੀ ਸੀ ਵੀ ਯਾਰ ਇੱਕੋ ਸਟਾਈਲ ਚੱਲਦਾ ਸੀ, ਉਹ ਸ਼ਾਇਦ ਲੋਕਾਂ ਨੂੰ ਬੰਨ੍ਹਣਾ ਔਖਾ ਲੱਗਦਾ ਸੀ, ਜਾਂ ਹੁਣ ਇਹ ਲਾ ਲਓ ਵੀ ਪੱਗਾਂ ਦਾ ਨਾ ਹੁਣ ਕੋਈ ਸਟਾਈਲ ਨਹੀਂ ਹੈਗਾ ਪ੍ਰੋਪਰ, ਤੁਸੀਂ ਜਿੱਦਾਂ ਦੀ ਬੰਨ੍ਹ ਲਓ ਪੱਗ ਜੱਚ ਜਾਂਦੀ ਆ।
ਹਾਂ ਹਾਂ, ਇੱਕ ਨਾ ਫੈਸ਼ਨ ਵੀ ਬਣ ਗਿਆ। ਜਿਵੇਂ ਅੱਗੇ ਆਮ ਤੌਰ 'ਤੇ ਕੀ ਹੁੰਦਾ ਸੀ, ਜੇ ਉਹ ਸਮੇਂ ਦੀ ਕਹਿ ਦਈਏ ਜਾਂ ਆਪਾਂ ਜਿਵੇਂ ਉਹ ਗੱਲ ਕਰਦੇ ਵਿੱਤ ਅਨੁਸਾਰ, ਘਰੇ ਇੱਕ ਦੋ ਪੱਗਾਂ ਹੁੰਦੀਆਂ ਸੀ ਹਰ ਇੱਕ ਬੰਦੇ ਕੋਲੇ, ਅਤੇ ਉਹ ਸਾਰਾ ਪਰਿਵਾਰ ਜਾਂ ਪਿਤਾ ਨੇ ਵੀ ਉਹੀ ਬੰਨ੍ਹ ਲਈ, ਪੁੱਤਰ ਨੇ ਵੀ ਉਹੀ ਬੰਨ੍ਹ ਲਈ, ਐਂ ਜੇ ਚੱਲੀ ਜਾਂਦਾ ਹੁੰਦਾ ਸੀ। ਈਵਨ ਕਿ ਮੈਂ ਉਹ ਸਮਾਂ ਵੀ ਦੇਖਿਆ ਆਪਾਂ ਜਦੋਂ ਵੀ ਪੱਗ ਵਿਆਹ 'ਚ ਜੇ ਕਿਸੇ ਦੇ ਜਾਣਾ ਹੁੰਦਾ ਤਾਂ ਮਿੱਤਰ ਯਾਰ ਦੀ ਮੰਗ ਕੇ ਲੈ ਜਾਂਦੇ, ਬੰਨ੍ਹ ਲੈਂਦੇ।
ਪਰ ਹੁਣ ਕਿਉਂਕਿ ਉਹ ਇੱਕ ਫੈਸ਼ਨ ਬਣ ਗਿਆ।
ਹਨਾ। ਤੇ ਇਹ ਹੁਣ ਮੈਨੂੰ ਲੱਗਦਾ ਵੀ ਅਵੇਅਰ ਵੀ ਹੋ ਰਹੇ ਨੇ ਲੋਕ, ਜਿਵੇਂ ਜਿਵੇਂ ਦੌਰ ਹੈ ਸੋਸ਼ਲ ਮੀਡੀਆ ਦੇ ਆ। ਸਾਡੇ ਕੁਝ ਸਿੱਖ ਪ੍ਰਚਾਰਕ ਬਹੁਤ ਚੰਗਾ ਪ੍ਰਚਾਰ ਕਰ ਰਹੇ ਨੇ, ਇਵਨ ਕਿ ਸ਼੍ਰੋਮਣੀ ਕਮੇਟੀ ਵੀ ਆਪਣੇ ਤੌਰ ਤੇ ਚਲੋ ਜਿੰਨਾ ਕੁ ਉਪਰਾਲਾ ਹੈਗਾ ਕਰ ਰਹੀ ਆ, ਹਨਾ।
ਹਾਂਜੀ ਹਾਂ,
ਤੇ ਹੁਣ ਪਿੱਛੇ ਜੇ ਉਧਰ ਅਮਰੀਕਾ ਦੇ ਵਿੱਚ ਵੀ ਸ਼੍ਰੋਮਣੀ ਕਮੇਟੀ ਨੇ ਤਖਤ ਸਾਹਿਬ, ਅਕਾਲ ਤਖਤ ਸਾਹਿਬ ਵੱਲੋਂ 7 ਮੈਂਬਰੀ ਕਮੇਟੀ ਦਾ ਜਿਹੜਾ ਸਬ ਕਮੇਟੀ ਨਿਯੁਕਤ ਕੀਤੀ ਗਈ ਆ, ਜਿਹਦੇ ਵਿੱਚ ਬਾਬਾ ਮੁਖਤਿਆਰ ਸਿੰਘ ਜੀ ਮੁਖੀ ਇੰਡੀਆਨਾ, ਗਿਆਨੀ ਰਣਜੀਤ ਸਿੰਘ ਨਿਊਯਾਰਕ, ਭਾਈ ਸੁਵਿੰਦਰ ਸਿੰਘ ਮੈਰੀਲੈਂਡ ਤੇ ਅਜੇਪਾਲ ਸਿੰਘ ਨਿਊਯਾਰਕ, ਅਮਰੀਕ ਸਿੰਘ ਸ਼ਿਕਾਗੋ ਤੇ ਜਸਪ੍ਰੀਤ ਸਿੰਘ ਅਟਾਰਨੀ ਤੇ ਬੀਬੀ ਗੁਰਵਿੰਦਰ ਕੌਰ।
ਬਿਲਕੁਲ ਬਿਲਕੁਲ। ਹਾਂਜੀ ਹਾਂ, ਹਾਂਜੀ ਹਾਂਜੀ
ਇਹ ਕਮੇਟੀ ਬਣੀ ਆ ਜਿਹੜੀ ਉਧਰ ਆਪਣੇ ਸਿੱਖ ਮਸਲਿਆਂ ਨੂੰ ਦੇਖੂਗੀ, ਇਹ ਤੇ ਵਿਚਾਰ ਚਰਚਾ ਕਰੂਗੀ, ਕਿਉਂਕਿ ਜ਼ਰੂਰੀ ਆ ਬਾਈ ਮੈਨੂੰ ਲੱਗਦਾ ਨਾ, ਕਿਉਂਕਿ ਹੁਣ ਜਿਵੇਂ ਜਿਵੇਂ ਅੱਗੇ ਵਧ ਰਹੇ ਹਾਂ ਆਪਾਂ, ਮੈਨੂੰ ਲੱਗਦਾ ਵੀ ਸਿੱਖਾਂ ਦਾ ਜਿਹੜਾ ਬੋਲਬਾਲਾ ਦੁਨੀਆ ਤੇ ਉਹ ਵੀ ਤੇਜ਼ੀ ਨਾਲ ਵਧ ਰਿਹਾ ਅੱਗੇ, ਵੱਡੀਆਂ ਪ੍ਰਾਪਤੀਆਂ ਹੋ ਰਹੀਆਂ ਨੇ।
ਹਾਂ, ਬਿਲਕੁਲ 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 ਬਿਲਕੁਲ।
ਭਾਈ ਜਸਪ੍ਰੀਤ ਸਿੰਘ ਅਟਾਰਨੀ ਉੱਥੇ ਬਹੁਤ ਸੋਹਣਾ ਕੰਮ ਕਰ ਰਹੇ ਨੇ, ਹਨਾ, ਸਾਡੇ ਪਹਿਲੇ ਸਿੱਖ ਜੱਜ ਬਣੇ ਨੇ ਭਾਈ ਵਿਦੇਸ਼ਾ ਜੀ, ਹਨਾ।
ਬਹੁਤ ਬਹੁਤ, ਹਾਂਜੀ ਹਾਂ, ਹਾਂਜੀ
ਤੇ ਇਹ ਹੌਲੀ ਹੌਲੀ ਆਪਾਂ ਆਪਣੇ ਮੁਕਾਮ ਵੱਲ ਨੂੰ ਵਧ ਰਹੇ ਹਾਂ, ਤਾਂ ਇਹ ਚੰਗੀ ਗੱਲ ਵੀ ਮੈਨੂੰ ਲੱਗਦਾ।
ਹਾਂਜੀ ਹਾਂ, ਬਹੁਤ ਵਧੀਆ। ਵਿਦੇਸ਼ਾਂ ਦੇ ਵਿੱਚ ਨਾ ਜਿਵੇਂ ਪਹਿਲਾਂ ਵੀ ਇੱਕ ਤਾਂ ਇਹਦਾ ਕਾਰਨ ਇਹ ਵੀ ਹੋ ਸਕਦਾ ਵੀ ਜਿਹੜੀ ਨਵੀਂ ਪੀੜ੍ਹੀ ਉੱਧਰ ਜਨਮ ਲੈਂਦੀ ਆ ਸਿੱਖ ਸਾਡੇ, ਕਿਉਂਕਿ ਉੱਧਰ ਬਹੁਤ ਟਾਈਮ ਤੋਂ ਜਿਹੜੇ ਪਰਿਵਾਰ ਗਏ ਵੇ ਆ, ਅੱਗੇ ਉਹਨਾਂ ਦੇ ਬੱਚੇ ਹੋ ਰਹੇ ਆ, ਉਹ ਕਿਤੇ ਨਾ ਕਿਤੇ ਜਾਂ ਆਪਾਂ ਕਹਿੰਦੇ ਨੇ ਵੀ ਮਰਿਆਦਾ ਤੋਂ ਵੀ ਥੋੜ੍ਹਾ ਜਿਹਾ ਪਾਸੇ ਹੁੰਦੇ ਆ, ਨਹੀਂ ਪਤਾ ਲੱਗਦਾ, ਗੈਪ ਰਹਿ ਜਾਂਦਾ ਪੀੜ੍ਹੀ ਟੂ ਪੀੜ੍ਹੀ ਹੈ ਨਾ, ਜਿਵੇਂ ਅੱਗੇ ਚੱਲਦੇ ਆ।
ਗੈਪ ਰਹਿ ਜਾਂਦਾ, ਸਹੀ ਗੱਲ।
ਤਾਂ ਵਧੀਆ ਗੱਲ ਆ ਅਕਾਲ ਤਖਤ ਸਾਹਿਬ ਵੱਲੋਂ ਜਾਂ ਸ਼੍ਰੋਮਣੀ ਕਮੇਟੀ ਨੇ ਜੇ ਉੱਦਮ ਕੀਤਾ, ਕਿਉਂਕਿ ਆਮ ਤੌਰ 'ਤੇ ਜੇ ਅਸੀਂ ਦੇਖਿਆ ਜਾਵੇ ਨਾ, ਬਹੁਤਾ ਰੌਲਾ ਜਿਹਾ ਪੈ ਰਿਹਾ ਕੁਛ ਸੋਸ਼ਲ ਮੀਡੀਆ 'ਤੇ ਜ਼ਿਆਦਾ ਹੋ ਜਾਂਦਾ ਕਿਸੇ ਚੀਜ਼ ਨੂੰ ਚੱਕਣਾ, ਕਈ ਜਿਵੇਂ ਲਿਖਤਾਂ ਦਾ ਪੈ ਰਿਹਾ, ਕਈ ਗ੍ਰੰਥਾਂ ਦਾ ਨਾ ਇਸ ਤਰ੍ਹਾਂ, ਜਾਂ ਵੀ ਉਹ ਕੀ ਖਾਣਾ ਚਾਹੀਦਾ, ਕਿਸ ਤਰ੍ਹਾਂ ਖਾਣਾ ਚਾਹੀਦਾ, ਕਿਸ ਤਰ੍ਹਾਂ ਪਹਿਨਣਾ ਚਾਹੀਦਾ। ਸੋ ਇਸੇ ਤਰ੍ਹਾਂ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਹੱਲ ਕਰਨ ਲਈ ਖਾਸ ਤੌਰ 'ਤੇ ਅਮਰੀਕਾ ਦੇ ਵਿੱਚ ਤਾਂ ਵਧੀਆ ਜਿਹੜੇ ਮੁਖੀ ਸਿੱਖਾਂ ਦੀ ਕਮੇਟੀ ਬਣਾਈ ਆ, ਅਤੇ ਇਸ ਤਰ੍ਹਾਂ ਸਾਡੇ ਵੀ ਚਾਹੀਦਾ ਜੇ ਸ਼੍ਰੋਮਣੀ ਕਮੇਟੀ ਨੂੰ।
ਹਾਂ ਬਿਲਕੁਲ ਬਾਈ, ਪਤਾ ਕੀ ਆ, ਕਿਉਂਕਿ ਜਿਹੜੀ ਚੀਜ਼ ਆ ਨਾ ਹਰਜੀਤ ਬਾਈ, ਉਹ ਦੱਸੇ ਤੇ ਬਿਨਾਂ ਪਤਾ ਨਹੀਂ ਲੱਗਣੀ।
ਨਹੀਂ ਪਤਾ ਲੱਗਦਾ।
ਸਾਡਾ ਇਤਿਹਾਸ ਜਿੰਨਾ ਕੁ ਸੰਭਾਲਿਆ ਗਿਆ ਸਾਡੇ ਤੋਂ, ਉਹਨੂੰ ਜੇ ਆਪਾਂ ਫੈਲਾਵਾਂਗੇ ਅੱਗੇ, ਉਹ ਜਿੰਨਾ ਫੈਲੂਗਾ, ਉਹ ਚਾਹੇ ਸਾਡੀ ਲਿਖਤਾਂ ਰਾਹੀਂ, ਚਾਹੇ ਹੁਣ ਸਾਨੂੰ ਇੱਕ ਬਹੁਤ ਵਧੀਆ ਪਲੇਟਫਾਰਮ ਮਿਲਿਆ ਹੋਇਆ ਸੋਸ਼ਲ ਮੀਡੀਆ, ਕਿਉਂਕਿ ਇਹਦੀ ਦੁਰਵਰਤੋਂ ਵੀ ਹੋ ਰਹੀ ਹੈ ਨੋ ਡਾਊਟ, ਪਰ ਵਰਤੋਂ ਵੀ ਹੋ ਰਹੀ ਆ।
ਹਾਂਜੀ ਹਾਂ, ਬਿਲਕੁਲ। ਹਾਂ ਹਾਂ
ਜਿਹੜੇ ਲੋਕਾਂ ਨੇ ਤਾਂ ਚੰਗਾ ਕੰਮ ਲੈਣਾ, ਚੰਗਾ ਵੀ ਲੈ ਰਹੇ ਨੇ। ਤਾਂ ਮੈਨੂੰ ਲੱਗਦਾ ਹੁਣ ਜਿਹੜੇ ਬੰਦੇ ਸਾਡੇ ਸਿੱਖੀ ਪ੍ਰਤੀ ਸੁਚੇਤ ਨੇ, ਜਿਨ੍ਹਾਂ ਨੂੰ ਅਸਲ 'ਚ ਫਿਕਰ ਹੈ ਸਾਡੀਆਂ ਜੜ੍ਹਾਂ ਦਾ, ਹਨਾ, ਮੈਨੂੰ ਲੱਗਦਾ ਉਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਆ ਵੀ ਉਹ ਸੋਸ਼ਲ ਮੀਡੀਆ ਤੇ ਆਉਣ, ਚੰਗੇ ਚੰਗੇ ਮੈਸੇਜ ਦੇਣ, ਕਿਉਂਕਿ ਇਹਦਾ ਫਰਕ ਹੁੰਦਾ ਬਾਈ, ਤੁਹਾਡੀ ਆਖੀ ਚੰਗੀ ਮਾੜੀ ਗੱਲ ਦਾ ਅਸਰ ਲੋਕਾਂ ਤੱਕ ਪਹੁੰਚਦੀ ਹੈ।
ਹਾਂ, ਹਾਂਜੀ, ਬਿਲਕੁਲ ਬਿਲਕੁਲ।
ਜਦੋਂ ਕੋਈ ਜਿਹਨੂੰ ਲੋਕ ਫੋਲੋ ਕਰਦੇ ਨੇ, ਹਨਾ, ਜਿਹਨੂੰ ਲੋਕ ਆਪਦਾ ਆਈਡਲ ਮੰਨਦੇ ਨੇ, ਜੇ ਕੋਈ ਉਹ ਗੱਲ ਕਰੂਗਾ ਤਾਂ ਉਹਦਾ ਅਸਰ ਲਾਜ਼ਮੀ ਹੁੰਦਾ ਹੈ।
ਬਹੁਤ ਬਹੁਤ, ਹਾਂਜੀ ਹਾਂਜੀ ਹਾਂ, ਬਿਲਕੁਲ। ਹਾਂਜੀ, ਪੈਣਾ ਹੀ ਪੈਣਾ। ਇਹ ਤਾਂ ਹੈਗੀ ਹੈਗਾ ਵੀ ਜੇ ਕੋਈ ਆਪਣਾ ਜਿਹੜਾ ਕੋਈ ਆਪਾਂ ਨੂੰ ਲੱਗਦਾ ਵੀ ਚੰਗਾ ਬੰਦਾ ਜਾਂ ਜਿਹਨੂੰ ਆਪਾਂ ਆਈਡਲ ਮੰਨਦੇ ਹਾਂ, ਤੇ ਉਹ ਕੁਛ ਬੋਲਦਾ ਕਰਦਾ ਜਾਂ ਉਹਨੂੰ ਕੋਈ ਦੱਸੂਗਾ ਕਿਸੇ ਵਿਸ਼ੇ ਦੇ ਉੱਪਰ, ਤਾਂ ਉਹ ਉਹਨੂੰ ਹੈਗੀ ਆ ਵੀ ਉਹਨੂੰ ਛੇਤੀ ਲੋਕ ਫੋਲੋ ਕਰਨਗੇ।
ਬਿਲਕੁਲ, ਜਿਵੇਂ ਆਪਾਂ ਆਪਣੀ ਗੱਲ ਕਰਦੇ ਹਾਂ, ਆਪਣੇ ਵੇਲੇ ਦੌਰ ਸੀ ਹਨਾ ਕਟਿੰਗ ਦਾ, ਕਿਉਂਕਿ ਬਾਲੀਵੁੱਡ ਦੇ ਹੀਰੋ ਆਏ, ਉਹ ਸੋਹਣੇ ਲੱਗਦੇ ਸੀ ਆਪਾਂ ਨੂੰ ਦੇਖਣ ਦੇ।
ਹਾਂਜੀ। ਹਾਂ।
ਜ਼ਿਆਦਾਤਰ ਲੋਕਾਂ ਨੇ ਕਟਿੰਗ ਉਹਨਾਂ ਹਿਸਾਬ ਨਾਲ ਕਰਾਈਆਂ ਨਾ, ਕਿਉਂਕਿ ਸੰਜੇ ਦੱਤ ਆਇਆ ਤਾਂ ਲੋਕਾਂ ਨੂੰ ਲੱਗਿਆ ਯਾਰ ਸੰਜੇ ਦੱਤ ਸਟਾਈਲ ਰੱਖਦੇ।
ਹਾਂਜੀ।
ਈਵਨ ਕਿ ਜਿਹੜੇ ਬਾਰ-ਬਾਰ ਹੁੰਦੇ ਸੀਗੇ ਕਟਿੰਗ ਵਾਲੀ ਦੁਕਾਨਾਂ, ਉਹਨਾਂ ਦੇ ਫੋਟੋ ਇਹਨਾਂ ਦੇ ਲੱਗੀਆਂ ਹੁੰਦੀਆਂ ਸੀਗੀਆਂ ਸਾਰੇ ਐਕਟਰਾਂ ਦੀਆਂ।
ਹਾਂਜੀ। ਹਾਂ, ਬਿਲਕੁਲ।
ਕਿਉਂਕਿ ਜਿਵੇਂ ਜਿਵੇਂ ਦੇਖੋ ਹੁਣ ਜੇ ਬਾਪ ਨੇ ਵਾਲ ਕੱਟੇ ਹੋਏ ਨੇ ਤਾਂ ਉਹ ਨੈਚੁਰਲੀ ਵੀ ਸ਼ਾਇਦ ਬੱਚਾ ਨਾ ਰੱਖੇ ਹਨਾ, ਤੇ ਬਾਪ ਉਹਨੂੰ ਕਹਿਣ ਜੋਗਾ ਵੀ ਨਹੀਂ ਹੈਗਾ, ਕਿਉਂਕਿ ਓਬਵੀਅਸਲੀ ਹੈ ਨਾ, ਜਿਹੜੀ ਗੱਲ ਆਪਾਂ ਕਹਾਂਗੇ ਪਹਿਲਾਂ ਕੋਈ ਪੂਰੇ ਚਾਹੀਦੇ ਆ ਉਹ 'ਚ।
ਬਿਲਕੁਲ। ਨਹੀਂ ਹੈਗਾ।
ਹੁਣ ਜਿਵੇਂ ਉਹ ਦੌਰ ਸੀ, ਹੁਣ ਦੌਰ ਆਇਆ ਪੱਗਾਂ ਦਾ, ਸਰਦਾਰੀ ਵੱਲ ਨੂੰ ਲੋਕ ਪਰਤ ਰਹੇ ਨੇ।
ਬਿਲਕੁਲ। ਹਾਂਜੀ। ਬਿਲਕੁਲ।
ਜੇ ਆਪਾਂ ਸਰਦਾਰੀ ਵੱਲ ਪਰਤਾਂਗੇ ਤੇ ਲਾਜ਼ਮੀ ਸਿੱਖੀ ਵੱਲ ਵੀ ਪਰਤਾਂਗੇ।
ਹਾਂ, ਤੇ ਇਹਦਾ ਇੱਕ ਹੋਰ ਹੈਗਾ, ਜਿਵੇਂ ਆਪਾਂ ਬਾਲੀਵੁੱਡ ਦੀ ਗੱਲ ਕਰਦੇ ਹਾਂ, ਆਪਣੇ ਪੰਜਾਬ 'ਚ ਵੀ ਜੇ ਆਪਾਂ ਉਹ ਦੌਰ ਜਿਹਾ ਦੇਖੀਏ, ਜਿੰਨੇ ਆਪਣੇ ਸਿੰਗਰ ਸੀਗੇ ਵੱਡੇ ਲਾ ਲਓ ਜਾਂ ਜਿਹੜੇ ਲੋਕਾਂ ਨੂੰ ਪਰਨਾਏ ਹੋਏ ਸੀ, ਜਿਹਦੀਆਂ ਟੇਪਾਂ ਜਿਨ੍ਹਾਂ ਦੀਆਂ ਵੱਜਦੀਆਂ ਸੀ ਆਮ ਸਾਡੇ ਖੇਤਾਂ ਦੇ ਜਾਂ ਵਿਆਹਾਂ ਦੇ ਵਿੱਚ, ਉਹ ਵੀ ਸਿਰ 'ਤੇ ਪੱਗ ਨਹੀਂ ਸੀ ਬੰਨ੍ਹਦੇ। ਪਰ ਅੱਜ ਤੁਸੀਂ ਦੇਖੋ ਵੀ ਜਿੰਨੇ ਵੱਡੇ ਸਿੰਗਰ ਨੇ ਉਹ ਸਾਰੇ ਪਗੜੀਧਾਰੀ ਨੇ।
ਹਾਂ
ਈਵਨ ਕਿ ਜੇ ਆਪਾਂ ਦੇਖੀਏ ਦਿਲਜੀਤ, ਐਮੀ ਵਿਰਕ, ਸਿੱਧੂ ਮੂਸੇਵਾਲਾ, ਜਿਹੜੇ ਮਤਲਬ ਉਹ ਲੋਕਾਂ ਨੇ ਜਿਹੜੇ ਵੱਡੇ ਚਿਹਰੇ ਨੇ ਸਾਡੇ ਇਸ ਸਮੇਂ ਇਹਦੇ ਗਾਇਕੀ ਦੇ ਵਿੱਚ ਲਾ ਲਓ ਜਾਂ ਫਿਲਮ ਇੰਡਸਟਰੀ ਦੇ ਵਿੱਚ, ਉਹਨਾਂ ਦੀਆਂ ਪੱਗਾਂ ਦਾ ਵੀ ਸਟਾਈਲ ਆ, ਉਹਨੂੰ ਉਹ ਲੋਕ ਬਹੁਤ ਚੰਗੀ ਤਰ੍ਹਾਂ ਉਹਨਾਂ ਨੂੰ ਪ੍ਰੇਜ਼ ਕਰਦੇ ਆ।
ਹਾਂ, ਬਿਲਕੁਲ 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 ਬਿਲਕੁਲ।
ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਫਰਕ ਪੈਂਦਾ ਹੀ ਪੈਂਦਾ। ਜਿਸ ਤਰ੍ਹਾਂ ਇਹ ਨਹੀਂ ਵੀ ਜਿਹੜੀ ਪੱਗ ਹੈ ਨਾ, ਇਹ ਇਕੱਲੇ ਸਿੱਖਾਂ ਦਾ ਪਹਿਰਾਵਾ ਨਹੀਂ, ਇਹ ਤਾਂ ਚਲੋ ਹੁਣ ਥੋੜ੍ਹਾ ਜਿਹਾ ਨਾ ਸਮਾਜ ਦੇ ਵਿੱਚ ਜਾਂ ਪੋਲੀਟੀਕਲੀ ਲੋਕਾਂ ਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਲੋਕਾਂ 'ਚ ਭੇਦਭਾਵ ਜਿਹਾ ਹੋਣ ਲੱਗ ਗਿਆ, ਆਪਸ ਵਿੱਚ ਲੜਾਈ ਝਗੜੇ ਜਾਂ ਵੱਖਵਾਦ ਜਿਹਾ ਆ ਗਿਆ।
ਨਹੀਂ, ਬਿਲਕੁਲ ਨਹੀਂ ਹੈਗਾ।
ਅਦਰਵਾਈਜ਼ ਪੰਜਾਬ ਦੇ ਵਿੱਚ ਹਰ ਇੱਕ ਬੰਦਾ, ਚਾਹੇ ਉਹ ਹਿੰਦੂ ਕਮਿਊਨਿਟੀ ਸੀ, ਚਾਹੇ ਉਹ ਮੁਸਲਮਾਨ ਕਮਿਊਨਿਟੀ, ਸਿੱਖਾਂ ਤਾਂ ਬੰਨ੍ਹਣੀ, ਉਹ ਸਾਰੇ ਪੱਗ ਬੰਨ੍ਹਦੇ ਸੀ।
ਹਾਂ ਬਿਲਕੁਲ, ਹਾਂ, ਮਤਲਬ ਪੱਗ ਦਾ ਸਰਦਾਰੀ ਕਹਿ ਸਕਦੇ ਆਪਾਂ ਹਨਾ।
ਹਾਂ, ਪੱਗ ਸਰਦਾਰੀ, ਕਿਉਂਕਿ ਪੰਜਾਬ 'ਚ ਜੰਮਿਆ ਹਰ ਬੰਦਾ ਸਰਦਾਰ ਹੈ।
ਹਰ ਬੰਦਾ ਸਰਦਾਰ ਹੈ।
ਹਾਂ ਹਾਂ
ਬਿਲਕੁਲ, ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ ਵੀ ਹਰ ਬੰਦਾ ਸਰਦਾਰ। ਸੋ ਜੋ ਕਮੇਟੀ ਬਣੀ ਹੈ ਜਿਹੜੀ ਇਹ ਤੋਂ ਸਾਨੂੰ ਬਹੁਤ ਉਮੀਦਾਂ ਨੇ ਵੀ ਜਿਹੜੀ ਕਮੇਟੀ ਬਣੀ ਹੈ, ਇੱਕ ਤਾਂ ਬਹੁਤ ਸੁਹਿਰਦ ਬੰਦੇ ਨੇ, ਸੰਜੀਦਾ ਬੰਦੇ ਨੇ, ਪੰਜਾਬੀਅਤ ਦਾ ਫਿਕਰ ਕਰਨ ਵਾਲੇ ਨੇ, ਸਿੱਖੀ ਦਾ ਫਿਕਰ ਕਰਨ ਵਾਲੇ ਨੇ।
ਹਾਂ, ਬਿਲਕੁਲ। ਹਾਂਜੀ। ਬਿਲਕੁਲ ਬਿਲਕੁਲ। ਹਾਂ, ਬਿਲਕੁਲ। ਫਿਕਰ।
ਸੋ ਇਹ ਵਧੀਆ ਫੈਸਲੇ ਲੈਣਗੇ, ਜਿਹੜੀਆਂ ਦਿੱਕਤਾਂ ਸ਼ਾਇਦ ਉੱਧਰ ਆ ਰਹੀਆਂ ਸੀਗੀਆਂ ਉਹਨਾਂ ਨੂੰ ਇਹ ਮਤਲਬ ਸੋਲਵ ਕਰਨਗੇ, ਲੋਕਾਂ ਨੂੰ ਸਿੱਖੀ ਨਾਲ ਜੋੜਨਗੇ।
ਹਾਂ, ਬਿਲਕੁਲ ਬਿਲਕੁਲ। ਜਿਵੇਂ ਖਾਸ ਤੌਰ 'ਤੇ ਗੱਲ ਕਰਦੇ, ਮਰਿਆਦਾ ਦਾ ਬਹੁਤ ਰੌਲਾ ਵਿਦੇਸ਼ਾਂ ਦੇ ਵਿੱਚ, ਜਿਸ ਤਰ੍ਹਾਂ ਲੰਗਰ ਦਾ ਵੀ ਚੱਲਿਆ ਪਿੱਛੇ ਜਿਹੇ ਵੀ, ਉਹ ਜਿਸ ਤਰ੍ਹਾਂ ਸਿੰਘ ਸਾਹਿਬ ਜਥੇਦਾਰ ਰਣਜੀਤ ਸਿੰਘ ਵੇਲੇ ਵੀ ਲੰਗਰ ਪੰਗਤ 'ਚ ਛਕਾਉਣਾ, ਨਾ ਕਿ ਟੇਬਲ ਕੁਰਸੀਆਂ 'ਤੇ।
ਸੋ ਜਿਹੜੇ ਹਾਂ
ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਮੁੱਦੇ ਹੈਗੇ ਆ ਜਿਹੜੇ ਵਿਦੇਸ਼ਾਂ ਦੇ ਵਿੱਚ ਹੈਗੇ ਆ, ਅਤੇ ਉਹ ਵਧੀਆ ਗੱਲ ਆ, ਚੰਗੇ ਸੁਹਿਰਦ ਲੋਕ ਸਿਰ ਜੋੜਨਗੇ ਅਤੇ ਤਖਤ ਸਾਹਿਬ ਵੱਲੋਂ ਜਾਂ ਸ਼੍ਰੋਮਣੀ ਕਮੇਟੀ ਵੱਲੋਂ ਇਹੋ ਜਿਹੇ ਜਿਹੜੇ ਯਤਨ ਕੀਤੇ ਜਾਣਗੇ ਤਾਂ ਚੰਗੀ ਗੱਲ ਆ, ਲੋਕ ਸਮਝਣਗੇ।
ਹਾਂ,
ਸਿੱਖੀ ਨੂੰ।
ਬਿਲਕੁਲ ਬਿਲਕੁਲ ਬਾਈ, ਵੀ ਮੈਨੂੰ ਉਹੀ ਅਭੀ ਜਿਹੜਾ ਬੰਦਾ ਆਪਦੀ ਗੱਲ ਸੋਹਣੇ ਤਰੀਕੇ ਨਾਲ ਲੋਕਾਂ 'ਚ ਕਹਿ ਸਕਦਾ, ਉਹਨੂੰ ਹਰ ਇੱਕ ਨੂੰ, ਇਕੱਲੇ ਸਿੱਖਾਂ ਦੀ ਗੱਲ ਨਹੀਂ ਕਰਦੇ ਆਪਾਂ, ਹਰ ਧਰਮ ਦੇ ਬੰਦੇ ਨੂੰ ਆਪਦੇ ਧਰਮ ਬਾਰੇ ਸਹੀ ਤੇ ਸਟੀਕ ਜਾਣਕਾਰੀ ਲੋਕਾਂ ਤੱਕ ਪਹੁੰਚਦੀ ਕਰਨੀ ਚਾਹੀਦੀ ਹੈ, ਉਹ ਫਰਜ਼ ਹੈ।
ਹਾਂ ਹਾਂ, ਬਿਲਕੁਲ ਜੀ। ਹਾਂ, ਉਹ ਕੋਈ ਵੀ ਧਰਮ ਹੈ ਜੀ ਬਿਲਕੁਲ ਬਿਲਕੁਲ ਚੰਗੀ ਗੱਲ ਹੈ।
ਹਾਂ
ਜਿਸ ਤਰ੍ਹਾਂ ਪਿੱਛੇ ਜੇ ਇੱਕ ਦੋ ਮੰਦਰਾਂ ਦੇ ਵਿੱਚ ਆਇਆ ਵੀ ਭਾਈ ਉੱਥੇ ਜਿਹੜਾ ਪਹਿਰਾਵਾ ਉਹ ਸੱਭਿਅਕ ਪਾ ਕੇ, ਉਹ ਬਹੁਤ ਵਧੀਆ ਗੱਲ ਹੈ ਜੀ।
ਹਾਂ,
ਜਿੱਥੇ ਵੀ ਧਾਰਮਿਕ ਸਥਾਨ 'ਤੇ ਜਾਂਦੇ ਹਾਂ ਆਪਾਂ, ਮੰਦਰ, ਮਸਜਿਦ ਜਾਂ ਗੁਰਦੁਆਰਾ ਸਾਹਿਬ, ਜਿੱਥੇ ਉਹਦਾ ਜਿਹੜਾ ਪਹਿਰਾਵਾ ਉਹ ਚੰਗਾ ਹੋਣਾ ਚਾਹੀਦਾ, ਸੱਭਿਅਕ ਹੋਣਾ ਚਾਹੀਦਾ ਜਿਹੜਾ ਉਸ।
ਚੰਗਾ ਹੋਣਾ ਚਾਹੀਦਾ। ਤਾਂ ਹੀ ਤਾਂ ਯਾਰ ਜਿਹੜੀ ਆਪਾਂ ਗੱਲ ਕਰਦੇ ਨੇ ਆਪਣੇ ਬਜ਼ੁਰਗਾਂ ਦੀਆਂ ਜਿਹੜੀਆਂ ਕਈ ਗੱਲਾਂ ਨੇ ਨਾ ਹਰਜੀਤ ਬਾਈ, ਉਹ ਬਹੁਤ ਦੂਰ ਅੰਦੇਸੀ ਦੇ ਮਾਲਕ ਸੀ।
ਹਾਂ ਬਿਲਕੁਲ।
ਮੈਨੂੰ ਹੁਣ ਲੱਗਦਾ ਵੀ ਯਾਰ ਚਲੋ ਹੁਣ ਟੈਕਨੀਕ ਵੱਧ ਗਈ ਨੋ ਡਾਊਟ, ਪਰ ਜੋ ਉਹ ਸੋਚਦੇ ਸੀ ਨਾ ਉਹ ਬਹੁਤ ਉੱਪਰਲੇ ਲੈਵਲ ਸੀ।
ਹਾਂਜੀ।
ਜਿਵੇਂ ਹੁਣ ਉਹਨਾਂ ਨੇ ਗੱਲ ਸੀ ਵੀ ਕਹਿੰਦੇ ਵੀ ਖਾਓ ਮਨ ਭਾਉਂਦਾ, ਪਹਿਨੋ ਜੱਗ ਭਾਉਂਦਾ, ਹਨਾ।
ਹਾਂ ਹਾਂਜੀ, ਹਾਂ ਬਿਲਕੁਲ, ਹਾਂ ਇਹ ਗੱਲ ਬਿਲਕੁਲ।
ਹੁਣ ਇਹ ਆਪਦੇ ਆਪ 'ਚ ਕਿੱਡੀ ਵੱਡੀ ਗੱਲ ਹੈ ਵੀ ਤੁਸੀਂ ਖਾਓ ਮਨ ਭਾਉਂਦਾ, ਪਹਿਨੋ ਜੱਗ ਭਾਉਂਦਾ।
ਹਾਂ, ਪਹਿਨੋ ਜੱਗ ਪਾਉਂਦਾ। ਹਾਂ,
ਹੁਣ ਇਹ ਛੋਟੀ ਜਿਹੀ ਗੱਲ ਆ, ਪਰ ਜਿਹਦਾ ਮਤਲਬ ਦੇਖੀਏ ਆਪਾਂ ਤਾਂ ਬਹੁਤ ਵੱਡਾ ਮਤਲਬ ਆ ਅੱਜ ਦੇ ਸਮੇਂ ਦੇ ਵਿੱਚ, ਹਨਾ।
ਤਾਂ ਬਹੁਤ ਵੱਡਾ, ਖਾਸ ਤੌਰ 'ਤੇ ਅੱਜ ਦੇ ਸਮੇਂ ਦੇ ਵਿੱਚ। ਹਾਂ
ਸੋ ਇਸ ਕਰਕੇ ਵੀ ਛੋਟੀ ਛੋਟੀ ਗੱਲਾਂ ਦਾ ਖਿਆਲ ਰੱਖਿਆ ਜਾਊਗਾ ਤਾਂ ਸਮਾਜ ਬਹੁਤ ਸੋਹਣਾ ਹੋਊ,
ਹਾਂਜੀ। ਬਾਕੀ ਪਹਿਰਾਵੇ ਦਾ ਤੁਹਾਡੀ ਸ਼ਖਸੀਅਤ 'ਤੇ ਬਹੁਤ ਵੱਡਾ ਅਸਰ ਹੁੰਦਾ।
ਬਹੁਤ ਵੱਡਾ ਅਸਰ ਹੁੰਦਾ ਹੈ।
ਹਾਂ, ਜਿਹੋ ਜਿਹਾ ਪਹਿਰਾਵਾ ਨਾ ਉਹਦਾ, ਕਿਹੋ ਜਿਹਾ ਪਹਿਰਾਵਾ ਉਹ ਤੁਹਾਡੇ ਉਹਦੇ ਨਾਲ ਹੀ ਹੈ ਵੀ ਤੁਸੀਂ ਕੀ ਸੋਚਦੇ ਹੋ, ਉਹੋ ਜਿਹਾ ਪਹਿਰਾਵਾ ਪਹਿਨਦੇ ਹੋ ਤੁਸੀਂ ਕਿਵੇਂ ਵਿਚਰਨਾ ਚਾਹੁੰਦੇ ਹੋ ਸਮਾਜ ਦੇ ਵਿੱਚ।
ਬਿਲਕੁਲ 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 ਵੀਰੇ, ਬਿਲਕੁਲ। ਕੋਈ ਲਿਖਤ ਸਾਂਝੀ ਕਰਨੀ ਚਾਹੁੰਦੇ ਹੋ?
ਹਾਂ, ਲਿਖਤ ਤਾਂ ਜਿਵੇਂ ਮੇਰੇ ਪਹਿਲਾਂ ਗੱਲ ਕਰਕੇ ਹਟੇ ਹਾਂ, ਅਤੇ ਮੈਨੂੰ ਚੰਗਾ ਲੱਗਦਾ ਵੀ ਕਵਿਤਾ ਤੋਂ ਹਟ ਕੇ ਵੀ ਚਲੋ ਜਿਵੇਂ ਆਪਾਂ ਨਾ ਸਮਾਜ ਦੇ ਵਿੱਚ ਵਿਚਰਦੇ ਹਾਂ ਤਾਂ ਸਮਾਜ 'ਚ ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਸੁਣ ਕੇ ਸਾਂਝੀਆਂ ਕਰਨੀਆਂ ਅਤੇ ਮੈਨੂੰ ਬਹੁਤ ਵਧੀਆ ਲੱਗਦੀਆਂ ਨੇ। ਮੈਂ ਅੱਜ ਕੱਲ੍ਹ ਥੋੜ੍ਹੇ ਦਿਨਾਂ ਬਾਅਦ ਕੋਈ ਨਾ ਕੋਈ ਐਸੀ ਚੀਜ਼ ਲਿਖਦਾ ਹੁੰਦਾ, ਜਿਵੇਂ ਮੈਂ ਪਿੱਛੇ ਜਿਹੇ ਲਿਖੀ ਸੀ ਇੱਕ ਬਜ਼ੁਰਗਾਂ ਬਾਬਤ, ਜਿਹੜਾ ਆਪਣੇ ਸੂਆ ਜਾਂਦਾ ਦੋਨੇ ਪਿੰਡਾਂ ਵਿੱਚ, ਕਿਉਂਕਿ ਸਾਡੇ ਪਿੰਡ ਤੋਂ ਅੱਗੇ ਤੁਹਾਡੇ ਪਿੰਡ ਨੂੰ ਜਾਂਦਾ, ਉਹ ਕੱਚਾ ਰਾਹ, ਉਹ ਬੜਾ ਰਮਣੀਕ ਜਿਹੀ ਜਗ੍ਹਾ।
ਹੂੰ। ਹਾਂ ਹਾਂ, ਬਿਲਕੁਲ ਬਿਲਕੁਲ।
ਉਹ ਇਸ ਤਰ੍ਹਾਂ ਸੀ, ਮੈਂ ਪਾਪਾ ਜੀ ਤੋਂ ਸੁਣੀ ਸੀ ਗੱਲ, ਉੱਥੇ ਕਿਸੇ ਬਜ਼ੁਰਗ ਨੇ ਨਾ ਮੱਕੀ ਵਗੈਰਾ ਬੀਜ ਲਈ
ਅੱਛਾ।
ਪੁਰਾਣੇ ਸਮੇਂ ਦੇ ਵਿੱਚ। ਉਜਾੜਾ ਕਿਉਂਕਿ ਨਿਆਈਆਂ ਉਹ ਸੂਏ ਦੇ ਨਾਲ ਹੀ ਫਿਰਨੀ ਤੋਂ ਥੋੜ੍ਹਾ ਹਟ ਕੇ ਪਿੰਡ ਦੀ ਤੋਂ ਉਜਾੜਾ ਬਹੁਤ ਹੁੰਦਾ ਸੀ।
ਹੂੰ। ਅੱਛਾ।
ਤਾਂ ਉਹਨੇ ਦੇਖਿਆ ਵੀ ਕੋਈ ਛੱਲੀਆਂ ਤੋੜ ਕੇ ਲੈ ਗਿਆ, ਕੋਈ ਕੁਛ ਕਰ ਗਿਆ, ਕੋਈ ਮੱਕੀ ਵੱਢ ਕੇ ਲੈ ਗਿਆ। ਤਾਂ ਉਸ ਬਜ਼ੁਰਗ ਨੇ ਕੀ ਕੀਤਾ ਜੀ, ਇੱਕ ਸਕੀਮ ਲਾਈ। ਉਹਨੇ ਬਾਬੇ ਨੇ ਲਾਲਟਨ ਬੰਨ੍ਹ ਲੈਣੀ ਲੰਮੀ ਕੋਈ ਸੋਟੀ ਨਾਲ ਅਤੇ ਆਪ ਪਿੱਛੇ ਹੋ ਜਾਣਾ।
ਹੂੰ
ਉਹ ਲਾਲਟਨ ਤੁਰਨੀ ਜਿਵੇਂ 100 ਮੀਟਰ ਤੁਰੀ ਜਾਣੀ।
ਹੂੰ।
ਜਦੋਂ ਹੌਲੀ ਹੌਲੀ ਲੋਕ ਨੋਟ ਕਰਨ ਲੱਗੇ, ਉਹ ਸਵੇਰੇ ਹੁੰਦਾ ਖਾਸ ਤੌਰ 'ਤੇ ਜਦੋਂ ਲੋਕ ਬਾਹਰ, ਕਿਉਂਕਿ ਜੰਗਲ ਪਾਣੀ ਬਾਹਰ ਜਾਂਦੇ ਹੁੰਦੇ ਉਦੋਂ ਹੁੰਦਾ।
ਹਾਂ ਬਿਲਕੁਲ ਬਿਲਕੁਲ।
ਤਾਂ ਉਹਨੇ ਕੀ ਕਰਨਾ ਬਾਬੇ ਨੇ ਆਪਦੇ ਖੇਤ ਤੋਂ ਪਿੱਛੋਂ ਤੁਰ ਪੈਣਾ ਅਤੇ ਸੂਏ ਦੇ ਨਾਲ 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 ਪਹੇ 'ਤੇ ਤੁਰੇ ਆਉਣਾ। ਲੋਕ ਜੀ ਜਾਣੋਂ ਹੀ ਹਟ ਗਏ। ਬਾਬਾ ਜੀ ਨੂੰ ਦੱਸਦੇ ਹੁੰਦੇ, ਕਹਿੰਦੇ ਲੋਕ ਲੋਕ ਡਰਨ ਲੱਗ ਗਏ।
ਅੱਛਾ, ਵੀ ਉੱਥੇ ਵੀ ਭੂਤ ਪ੍ਰੇਤ ਹੈ ਕੋਈ,
ਹਾਂ, ਵੀ ਭੂਤ ਪ੍ਰੀਤ ਆ। ਉਹ ਮੇਰਾ ਉਹਦਾ ਨਾ ਜਿਹੜਾ ਮੈਂ ਲਿਖਿਆ ਸੀ, ਉਹਦਾ ਟਾਈਟਲ ਵੀ ਲਿਖਿਆ ਸੀ ਸਕੀਮੀ ਬਾਬੇ।
ਸਕੀਮੀ ਬਾਬੇ।
ਤੇ ਉਹ ਹੋਇਆ ਕੀ ਜੀ, ਉਹ ਲੋਕ ਡਰਨ ਲੱਗ ਗਏ, ਕਿਉਂਕਿ ਉਹਦਾ ਪਰਛਾਵਾਂ ਵੀ ਦੂਰ ਸੀ ਤੇ ਤੋਂ 5-6 ਫੁੱਟ ਦੀ ਸੋਟੀ ਚੱਕੀ ਹੋਣੀ ਤਾਂ ਦਿਖਣਾ ਵੀ ਨਾ।
ਹੂੰ ਬਿਲਕੁਲ ਬਿਲਕੁਲ।
ਉਹ ਹੌਲੀ ਹੌਲੀ ਉਹ ਤਾਂ ਜੀ ਲੋਕ ਡਰਦੇ ਉੱਧਰ ਜਾਣੀ ਹਟ ਕੇ ਦੂਜੇ ਪਾਸੇ ਜਾਣ ਲੱਗ ਗਏ ਲੋਕ, ਸਵੇਰੇ ਜੰਗਲ ਪਾਣੀ ਜਾਣਾ ਹੁੰਦਾ। ਤਾਂ ਹੌਲੀ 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 ਗੱਲ ਇਹ ਸਾਹਮਣੇ ਆਈ ਵੀ ਯਾਰ ਇਹ ਤਾਂ ਫਲਾਨਾ ਗਾ, ਉਹਨੇ ਨਾ ਇਹ ਕੰਮ ਕੀਤਾ। ਤੇ
ਤੁਸੀਂ ਦੇਖੋ ਵੀ ਹੁਣ ਇਹ ਕਿੱਡੀ ਵੱਡੀ ਗੱਲ ਹੈ, ਜਦੋਂ ਟੈਕਨੀਕ ਕੋਈ ਨਹੀਂ ਹੈਗੀ।
ਹਾਂ ਉਹ
ਹੁਣ ਤਾਂ 100 ਟੈਕਨੀਕ ਆ, ਬੰਦਾ ਕੈਮਰੇ ਲਵਾ ਦਿੰਦਾ ਹਨਾ, 100 ਹੱਲ ਨੇ ਹਨਾ, 100 ਚੀਜ਼ਾਂ ਦੇ।
ਬਿਲਕੁਲ,
ਤੁਸੀਂ ਉਹਨਾਂ ਸਮੇਂ ਦੇਖੋ ਦਿਮਾਗ ਲਾਉਣਾ, ਤਾਂ ਹੀ ਕਹਿੰਦੇ ਨੇ ਜਿਹੜੇ ਸਾਡੇ ਬਜ਼ੁਰਗ ਸੀ ਨਾ, ਉਹ ਬਹੁਤ ਦੂਰ ਹੁੰਦੇ ਸੀ, ਸੋਚ ਦੇ ਮਾਲਕ ਸੀ, ਬਹੁਤ ਸੋਹਣਾ ਸੋਚਦੇ ਸੀ।
ਹਾਂ ਹਾਂਜੀ,
ਜੋ ਕਹਾਵਤਾਂ ਬਣੀਆਂ ਨੇ ਉਹ ਫਿੱਟ ਬੈਠਦੇ ਨੇ ਅੱਜ ਦੇ ਜ਼ਮਾਨੇ ਤੇ ਵੀ।
ਲੋਕ ਤਕੜੇ ਬਹੁਤ ਸੀ। ਹੁਣ ਆਪਾਂ ਉਹ ਗੱਲ ਹੋਰ ਕਰਦੇ, ਜਿਵੇਂ ਅੱਜ ਕੱਲ੍ਹ ਨਾ ਜਿਹੜਾ ਵਕਤ ਹੈ, ਸਮਾਂ ਤੇਜ਼ੀ ਨਾਲ, ਜਿਵੇਂ ਆਪਾਂ ਸਾਂਝ ਦੀ ਗੱਲ ਕਰੀਏ, ਸਾਂਝਾਂ ਟੁੱਟ ਗਈਆਂ। ਅੱਗੇ ਲੋਕ ਇੱਕ ਦੂਜੇ ਨਾਲ ਬੀੜੀ ਕਰਦੇ ਕੰਮ ਦੀ, ਜਿਵੇਂ ਆਪਾਂ ਦੇਖਦੇ ਹੁੰਦੇ ਕਣਕ ਵੱਢਣੀ, ਪਹਿਲਾਂ ਸੁੱਬ ਸੱਬ ਵੱਟਣੇ ਜਾਂ ਖੇਤਾਂ 'ਚ ਗੋਡੀ ਕਰਨੀ, ਸਾਰੇ ਕੰਮ ਆਪਸੀ ਸਾਂਝ ਨਾਲ ਹੁੰਦੇ ਸੀ।
ਹਾਂ,
ਇਹ ਉਹ ਸਾਡੇ, ਮੈਂ ਕੱਲ੍ਹ ਹੀ ਗੱਲ ਬਜ਼ੁਰਗਾਂ ਤੋਂ ਸੁਣੀ, ਪਿੰਡ ਦੇ ਸਿਆਣਿਆਂ ਤੋਂ, ਵੀ ਸਾਡੇ ਤਾਇਆ ਜੋਰਾ ਸਿੰਘ ਹੋਇਆ, ਹੁਣ ਤਾਂ ਸਵਰਗਵਾਸ ਹੋ ਗਏ, ਬਹੁਤ ਤਕੜਾ ਸੀ। ਇਹ ਕਹਿੰਦੇ 62 63 ਦੀਆਂ ਗੱਲਾਂ ਨੇ, ਉਹਨਾਂ ਨੇ ਇੱਕ ਦਿਨ 'ਚ, ਇੱਕ ਦਿਹਾੜੀ 'ਚ 4 ਵਿੱਘੇ ਕਣਕ ਬਹੁਤ ਵਧੀਆ ਹੋਈ ਵੀ, ਵਧੀਆ ਜੰਮੀ ਵੀ ਕਣਕ ਵੱਢੀ, 4 ਵਿੱਘੇ ਕਣਕ ਬਹਿ ਕੇ ਵੱਢ ਦੇਣੀ।
4 ਵਜੇ, 4 ਵਜੇ ਬਹੁਤ ਹੁੰਦੀ ਹੈ ਇਕੱਲੇ ਬੰਦੇ ਨੇ ਵੱਢਣੀ ਬਹਿ ਕੇ।
ਤੇ ਹਾਂ, ਅੱਜ ਦਾ ਤੁਸੀਂ ਸਮਾਂ ਦੇਖ ਲਓ ਵੀ ਅੱਜ ਇਹ ਹੋ ਗਿਆ ਵੀ ਅੱਜ ਮੱਕੀ ਦਾ ਵੀ ਅਚਾਰ ਪੈਣ ਲੱਗ ਗਿਆ ਪਸ਼ੂਆਂ ਲਈ, ਵੀ ਉਹ ਵੀ ਪਸ਼ੂਆਂ ਨੂੰ ਅਸੀਂ ਬਾਹਰ ਸਾਨੂੰ ਵਾਢੀ ਨਾ ਕਰਨੀ ਪਵੇ ਕੋਈ, ਅਸੀਂ ਅੱਗੇ ਹਰਾ ਚਾਰਾ ਵੱਢਦੇ, ਬਾਜਰਾ ਚਰੀਆਂ ਬੀਜੀਆਂ ਹੁੰਦੀਆਂ, ਵੀ ਉਹ ਵੀ ਸਾਨੂੰ ਔਖੀਆਂ ਲੱਗਣ ਲੱਗ ਗਈਆਂ ਨੌਜਵਾਨਾਂ ਨੂੰ, ਤੇ ਕਿੱਥੇ ਉਹ ਹੁਣ ਉਹਨੇ।
ਹਾਂ ਹਾਂ, 4 ਵਜੇ ਕਣਕ ਬਹੁਤ ਜ਼ਿਆਦਾ ਹੁੰਦੀ ਹੈ।
ਹਾਂ, ਬਹੁਤ ਵੱਡੀ।
ਮੇਰੇ ਫਾਦਰ ਸਾਹਿਬ, ਹਰੀਤ ਬਾਈ, ਮੇਰਾ ਡੈਡੀ, ਮਾਤਾ ਦੱਸਦੀ ਹੁੰਦੀ ਆ ਵੀ ਘਿਓ ਦਾ ਗਲਾਸ ਭਰ ਕੇ ਜਿਵੇਂ ਆਪਾਂ ਪਾਣੀ ਪੀਂਦੇ ਆ, ਐਂ ਘਿਓ ਦਾ ਗਲਾਸ ਪੀ ਜਾਂਦਾ ਸੀ।
ਹਾਂ ਹਾਂਜੀ, ਤੇ ਹੁਣ ਸਾਰੇ ਡਾਕਟਰ ਕਹਿੰਦਾ ਵੀ ਯਾਰ ਘਿਓ ਨਾ ਪੀ ਤੂੰ, ਤੈਨੂੰ ਬੀਪੀ ਹੋ ਜਾਊਗਾ।
ਘਿਓ ਨਾ ਪੀਓ ਨਾ, ਘਿਓ ਨਾ ਮਾੜਾ। ਕਿੰਨੀ ਤਕੜੀ ਸਿਹਤ ਹੁੰਦੀ ਸੀ, ਕੋਈ ਬੀਪੀ ਨਹੀਂ, ਕੋਈ ਸ਼ੂਗਰ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਇਹੋ ਜਿਹੇ ਨੇੜੇ ਵੀ ਨਹੀਂ ਫੜਕਦੀ ਇਹ ਚੀਜ਼ ਕੋਈ।
ਹਾਂ ਬਿਲਕੁਲ, ਨਾ ਜੀ, ਕਿਉਂਕਿ ਬਹੁਤ ਮਿਹਨਤੀ ਸੀ ਉਹ, ਬਹੁਤ ਮੁਸ਼ੱਕਤ ਕਰਦੇ ਸੀ, ਸਰੀਰ ਤੋਂ ਬਹੁਤ ਕੰਮ ਲੈਂਦੇ ਸੀ। ਅਸਲ 'ਚ ਇਹ ਕਿਹਾ ਵੀ ਗਿਆ ਵੀ ਤੁਸੀਂ ਚਾਹੇ ਨਾ ਕੁਛ ਵੀ ਖਾ ਲਓ, ਬਸ਼ਰਤੇ ਕਿ ਤੁਸੀਂ ਕੰਮ ਕਰਦੇ ਹੋਵੋ, ਉਹ ਫੇਰ ਪਚੂ, ਖੁਰਾਕ ਨੇ ਫੇਰ ਕੰਮ ਕਰਨਾ ਜੇਕਰ ਤੁਸੀਂ ਉਸ ਲੈਵਲ 'ਤੇ ਉਹਨੂੰ ਵਰਤਦੇ ਹੋ, ਕੰਮ ਕਰਦੇ।
ਹਾਂ, ਪਚਾਉਣ ਜੋਗੀ ਤੁਹਾਡੀ ਹਿੰਮਤ ਹੈਗੀ ਹੈ ਨਾ, ਜੇ ਆਪਾਂ ਕਰਦੇ ਹਾਂ ਗੱਲਬਾਤ।
ਹਾਂ ਬਿਲਕੁਲ, ਹਾਂਜੀ
ਹਾਂ ਬਿਲਕੁਲ ਬਾਈ, ਚਲੋ ਆਪਾਂ ਅੱਜ ਵਿਰਾਮ ਦੇਵਾਂਗੇ ਆਪਣੀ ਗੱਲਬਾਤ ਨੂੰ ਇੱਥੇ, ਦੁਬਾਰਾ ਸਬੱਬ ਬਣਿਆ ਆਪਾਂ ਫਿਰ ਗੱਲ ਕਰਾਂਗੇ। ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਸੋ ਆਪਾਂ ਗੱਲ ਕਰਦੇ ਸੀ ਕਮੇਟੀ ਦੀ, ਪਰਮਾਤਮਾ ਕਰੇ ਇਹ ਕਮੇਟੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਫੈਸਲੇ ਲਵੇ ਤੇ ਸਾਰਾ ਵਧੀਆ ਕੰਮ ਕਰੇ
ਹਾਂਜੀ, ਹਾਂ, ਵਿਦੇਸ਼ਾਂ ਦੇ ਵਿੱਚ ਵੀ ਤੇ ਹਾਂਜੀ, ਬਹੁਤ ਬਹੁਤ ਧੰਨਵਾਦ ਸੋਨੀ ਵੀਰ ਤੁਹਾਡਾ।
ਜੀ। ਸੋ ਤੁਸੀਂ ਜੁੜੇ ਰਹੋ ਸਾਡੇ ਨਾਲ, Leading Punjab ਦੇ ਨਾਲ। Thank you, ਮਿਹਰਬਾਨੀ।